ਦੇਖੋ ਬਈ, ਅਸੀਂ ਤਾਂ ਹੈਗੇ ਸਾਂਝੇ ਬੰਦੇ, ਅਸੀਂ ਤਾਂ ਹੁਣ ਉਹਨਾਂ ਦੀ ਗੱਲ ਸੁਣੀ ਆ, ਤੁਹਾਡੀ ਵੀ ਗੱਲ ਸੁਣੀ ਆ, ਅਸੀਂ ਤਾਂ ਹੁਣ ਸਾਂਝੀ ਗੱਲ ਕਰਾਂਗੇ। ਜੇ ਤਾਂ ਹੈਗੀ ਉਹਨਾਂ ਦੀ ਗਲਤੀ ਤਾਂ ਆਪਾਂ ਉਹਨਾਂ 'ਚ ਕਸੂਰ ਕੱਢਾਂਗੇ, ਜੇ ਹੁਣ ਤੁਹਾਡਾ ਕੋਈ ਕਸੂਰ ਲੱਗਿਆ ਤਾਂ ਆਪਾਂ ਤੁਹਾਨੂੰ ਕਹਾਂਗੇ।
ਹੂੰ ਮੈਂਬਰ ਸਾਹਿਬ ਤੁਹਾਡੇ ਸਾਹਮਣੇ ਹੀ ਹੈ ਕਸੂਰ, ਜੇ ਸਾਡਾ ਹੈਗਾ ਬੇਸ਼ੱਕ ਸੌ ਛਿੱਤਰ ਮਾਰੋ ਸਾਡੇ ਸਿਰ 'ਚ।
ਨਹੀਂ ਨਹੀਂ, ਉਹ ਤਾਂ ਹੁਣ ਕਿੱਕਰ ਸਿਆਂ ਦੇਖੀ ਜਾਂਦੇ ਆ, ਗੱਲ ਤਾਂ ਉਹਨਾਂ ਦੀ ਮਾੜੀ ਹੈ, ਇਹ ਸਾਨੂੰ ਦਿਸੀ ਜਾਂਦੇ ਹੈਗੇ ਵੀ ਸੱਟ।
ਹੈਂ ਹਾਂ ਵੀ ਆਹ ਤੇਰੇ ਸਾਹਮਣੇ ਪਈ ਹੈ, ਇਹ ਉੱਠ ਕੇ ਭਾਈ ਬੈਠ, ਮਾੜਾ ਦੱਸ ਮਾੜਾ ਗੱਲ ਦੇਖ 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 ਧਿਆਨ ਆ,
ਹਾਂ,
ਬੋਝ ਕੇ ਠਾਓ ਮਾੜਾ ਜਿਹਾ ਨੂੰ।
ਡੋਲ ਜੀ ਨਾ ਪਾ ਲਿਓ ਉਹਦਾ ਕੋਲ।
ਤੇਰੀ ਤਾਂ ਮਾਂ ਮਾਰਤੀ ਸੀ ਸਰਪੰਚ
ਧਿਆਨ।
ਹਾਂ ਦੇਖ ਤੂੰ ਰਣਜੀਤ ਇੱਧਰ ਆ ਜਾ,
ਸਾਹਿਬ, ਤੁਸੀਂ ਕਹਿੰਦੇ ਹੋ ਕਿ ਲੈ ਉਹ ਸੱਚੇ ਆ, ਉਹ ਸੱਚੇ, ਇਹ ਗੱਲ ਕਿੱਥੋਂ ਦੀ ਬਣੀ?
ਨਹੀਂ ਨਹੀਂ, ਗੱਲ ਸੱਚੀ ਦੀ ਨਹੀਂ ਕਰਦੀ ਆਪਾਂ, ਇਹ ਗੱਲ ਕਰਦੇ ਹਾਂ ਵੀ ਅਸੀਂ ਤਾਂ ਪੱਖ ਦੀ ਨਹੀਂ ਗੱਲ ਕਰਦੇ ਕਿਸੇ ਦੇ,
ਬੈਠ ਜਾਣ।
ਹੂੰ
ਆਪਾਂ ਤਾਂ ਸਾਂਝੀ ਗੱਲ ਕਰਨੀ ਆ, ਪਰ ਕਸੂਰ ਉਹਨਾਂ ਦਾ ਲੱਗ ਰਿਹਾ ਸਾਨੂੰ ਵੀ, ਅਸੀਂ ਉਹਨਾਂ ਨੂੰ ਹੀ ਕਹਾਂਗੇ।
ਅਸੀਂ ਤਾਂ ਫਿਰ ਜਿਵੇਂ ਉਹਨਾਂ ਨੇ ਸਾਨੂੰ ਦੱਸਿਆ ਸੀ ਤਾਂ ਉਵੇਂ ਆ ਕੇ ਪੁੱਛ ਰਹੇ ਹਾਂ ਤੁਹਾਤੋਂ ਹਜੇ।
ਹਾਂ,
ਤੁਸੀਂ ਤੁਸੀਂ ਤੁਹਾਨੂੰ ਦੱਸਿਆ ਨਾ ਸਰਪੰਚ ਸਾਹਿਬ, ਇੱਥੇ ਤੁਸੀਂ ਦੇਖੀ ਜਾਂਦੇ ਹੋ, ਠੀਕ ਹੈ।
ਹਾਂਜੀ ਹਾਂ, ਦੇਖੀ ਜਾਂਦੇ ਹਾਂ,
ਆਹ ਦੇਖ ਲਓ ਤੁਹਾਡੇ ਸਾਹਮਣੇ ਆ ਬੈਠੀ ਹੈ ਭਾਈ ਬੁੜੀ, ਠੀਕ ਹੈ ਨਾ। ਮੈਂ ਕਹਿੰਦਾ ਵੀ ਸਾਡੇ ਨਾਲ ਉਹਨਾਂ ਨੇ ਕਸਰ ਕੋਈ ਨਹੀਂ ਛੱਡੀ।
ਉਹ ਤਾਂ ਦਿਸੀ ਜਾਂਦਾ ਜੀ
ਹਾਂ
ਨਹੀਂ ਉਹਨਾਂ ਦੀ ਮਾੜੀ ਗੱਲ ਹੈਗੀ,
ਪਹਿਲਾਂ ਪਤਾ ਹੀ ਆ ਜੀ ਤੁਹਾਨੂੰ ਪਿੰਡ 'ਚ ਉਹਨਾਂ ਦਾ ਹਾਲ ਆ, ਬਿਹਾਰ ਆਂਢ ਗੁਆਂਢ 'ਚ, ਨਾਲੇ ਸਾਡਾ ਪਤਾ ਤੁਹਾਨੂੰ, ਚਾਚੇ ਦਾ ਪਤਾ ਤੁਹਾਨੂੰ।
ਸਰ, ਪਤਾ ਹੀ ਹੈ, ਤਾਂ ਹੀ ਅਸੀਂ ਉਹ ਕਰਿਆ ਫਿਰ, ਤਾਂ ਹੀ ਉਹ ਉਹਨਾਂ ਪੱਖ ਸੁਣ ਲਿਆ, ਉਹਨੂੰ ਤੁਹਾਡਾ ਵੀ ਸੁਣੀ ਜਾਂਦੇ ਆ।
ਉਹਨਾਂ ਨੇ ਤਾਂ ਮੇਰੀ ਮੇਰੀ ਗੱਲ ਸੁਣ, ਮੇਰੀ ਭੈਣ ਦਾ ਖਿਆਲ ਨਹੀਂ ਕੀਤਾ, ਇਹਦੇ ਵੀ ਮਾਰੀਆਂ ਹੈਂ।
ਨਹੀਂ ਮਾੜੀ ਗੱਲ ਹੈ, ਆਏਗਾ ਇਹਦਾ
ਫਿਰ ਗਲੀ 'ਚ ਸਾਡਾ ਜਲੂਸ ਕੱਢਿਆ ਉਹਨਾਂ ਨੇ।
ਬਹੁਤ ਮਾੜੀ ਗੱਲ।
ਬਹੁਤ ਗਲਤ ਕਰਿਆ ਫਿਰ ਉਹਨਾਂ ਨੇ ਜੀ।
ਹਾਂ
ਨਾਲੇ ਸਰਪੰਚ ਸਾਹਿਬ, ਮੇਰੇ ਸਾਹਮਣੇ ਹੋਈ ਹੈ ਗੱਲ, ਟੰਬਾ ਲੈ ਕੇ ਉਹ ਛਡਾਉਣ ਵਾਲੀ ਨੇ ਵਿਚਾਰੀ ਦੇ ਕਿਉਂ ਮਾਰਿਆ? ਅਸੀਂ ਤਾਂ ਛਡਾਉਣ ਗਏ ਸੀ।
ਹਾਂ
ਠੀਕ ਹੈ, ਮਾੜੀ ਗੱਲ ਹੈ ਜੀ ਉਹਨਾਂ ਦੀ ਫਿਰ।
ਇਹ ਤੋਂ ਬਾਅਦ ਕੁਛ ਵੀ ਹੁੰਦਾ ਜੀ, ਤੁਸੀਂ ਜ਼ਿੰਮੇਵਾਰ ਹੋਵੋਗੇ ਜਾਂ ਉਹ ਜ਼ਿੰਮੇਵਾਰ ਹੋਣਗੇ। ਜਿਹੜਾ ਮੈਨੂੰ ਰਾਹ 'ਚ ਮਿਲ ਗਿਆ ਮੈਂ ਤਾਂ ਗੱਲ ਆਹੂੰਗਾ ਉਹਨਾਂ ਦਾ ਹੁਣ।
ਚੱਲ ਕੋਈ ਨੀ, ਠੰਡਾ ਰਹੇ ਕਾਕਾ ਤੂੰ, ਇਹ ਫਿਰ ਕੀ ਖੱਟੋਗੇ ਹੈਂ?
ਨਹੀਂ, ਠੰਡਾ ਰਹਿ, ਠੰਡਾ ਰਹਿ।
ਮੇਰੀ
ਤੇ ਫਿਰ ਉਹਨਾਂ ਨੇ ਕੀ ਖੱਟਿਆ ਜੀ ਮਾਰ ਕੇ ਬੇਕਸੂਰ ਬੰਦੇ ਦੇ ਮਾਰਿਆ ਜੀ।
ਤੁਸੀਂ ਘਰ ਦਾ ਘਰ ਹੋ, ਆਪਸ ਵਿੱਚ ਦੀ ਸਮੱਸਿਆ ਦਾ
ਚਲੋ ਤਾਂ ਮੰਨਦੇ, ਚਲੋ ਨਾ।
ਉਹ ਆਪਸ ਵਿੱਚ ਦੀ ਮੈਂਬਰ ਸਾਹਿਬ ਕੀ ਘਰ ਦਾ ਘਰ ਰਹਿ ਗਿਆ,
ਗੱਲ ਨਿਬੇੜ।
ਹੂੰ
ਜਦੋਂ ਘਰ ਹੀ ਖਾਣ ਨੂੰ ਆ ਗਿਆ ਫਿਰ ਦੱਸੋ ਸਾਡਾ ਕਸੂਰ ਤਾਂ ਦੱਸ ਦਿਓ। ਜ਼ਮੀਨ ਮੇਰੀ, ਮੇਰੇ ਜ਼ਮੀਨ ਦੇ ਨੰਬਰ, ਕੋਠੀ ਉਹਦੀ ਪਵਾਤੀ ਆਡੀ, ਮੈਂ ਤਾਂ ਆਹ ਖੋਲਿਆਂ 'ਚ ਬੈਠਾ ਇੱਥੇ।
ਠੀਕ ਹੈ ਜੀ,
ਤੁਸੀਂ ਦੱਸੋ ਗਲਤੀ ਮੈਂ ਕਰਤੀ? ਹੂੰ ਤੁਸੀਂ ਦੇਖ ਲਓ ਕਿੰਨੇ ਸਾਲ, ਵੀਹ ਸਾਲ ਬਾਈ ਸਾਲ ਹੋ ਗਏ ਮੇਰੀ ਜ਼ਮੀਨ ਖਾਈ ਜਾਂਦੇ ਨੂੰ, ਰੁਪਈਆ ਨਹੀਂ ਮੰਗਿਆ ਉਹਨਾਂ ਤੋਂ।
ਨਹੀਂ ਨਹੀਂ, ਗਲਤੀ ਤਾਂ ਨਹੀਂ।
ਠੀਕ ਹੈ ਜੀ।
ਹਜੇ ਮੇਰੇ ਗਲ 'ਚ ਹੱਥ ਪਾਉਂਦੇ ਆ, ਕੀ ਗੱਲ ਬਈ?
ਤਾਂ ਹੀ ਪਾਉਂਦੇ ਨੇ, ਤੁਸੀਂ ਪਹਿਲਾਂ ਖਵਾਈ ਗਏ, ਹੁਣ ਤੁਸੀਂ ਖਵਾਉਂਦੇ ਨਹੀਂ ਹੋਣੇ ਫਿਰ।
ਹਾਂ ਗੱਲ ਤਾਂ ਇੱਥੇ ਆ ਜਾਂਦੀ ਹੈ ਵੀ ਜਦੋਂ ਹਿੱਸਾ ਦੇਣਾ ਪੈਂਦਾ।
ਗੱਲ ਫਿਰ ਰੌਲਾ ਤਾਂ ਫਿਰ ਇਹੀ ਮਸਲਾ ਹੋਣਾ।
ਆ ਸਾਡੇ ਨਾਲ ਵੀ ਭਾਈ ਆਹੀ ਰੌਲਾ ਬਾਈ ਨਾਲ ਤੇ ਮੇਰੇ ਨਾਲ।
ਠੀਕ ਹੈ ਜੀ,
ਅਸੀਂ ਇਹਦਾ ਘਰ ਬੰਨਤਾ, ਬਸ ਇਸੇ ਗੱਲ ਦਾ ਰੌਲਾ। ਜੇ ਮੈਂ ਨਾ ਜਾਂਦੀ ਤਾਂ ਬਾਈ ਦੀ ਲੱਤ ਬਾਂਹ ਤੋੜ ਦਿੰਦੇ ਉਹ।
ਠੀਕ ਹੈ ਜੀ।
ਜੇ ਮੈਂ ਉੱਥੇ ਭਾਈ
ਹੋਰ ਇਹਨੇ ਮੈਨੂੰ ਦੱਸਿਆ, ਕਹਿੰਦਾ ਆ ਕੇ, ਕਹਿੰਦਾ ਮੇਰੇ ਗਲ 'ਚ ਹੱਥ ਪਾ ਲਿਆ, ਕਹਿੰਦਾ ਮੈਨੂੰ ਸਵੇਰੇ ਉਹ ਵਾਹਵਾ ਕੁਛ ਬੋਲੇ।
ਮੈਨੂੰ ਲੱਗਿਆ ਮੁੰਡਾ ਚੱਕਵੇਂ ਗੱਲਾਂ ਅੱਜ ਵੀ ਚੱਕਵੀਆਂ ਕਰ ਰਹੇ ਸਾਡੇ ਕੋਲ।
ਮੁੰਡਾ ਚੱਕਵਾਂ ਉਹ ਤੁਸੀਂ ਗੱਲ ਕਰਦੇ ਹੋ
ਨਾਲੇ ਮੁੰਡਾ ਤਾਂ ਮੁੰਡਾ, ਇੱਕ ਗੱਲ ਹੋਰ ਦੇਖੋ, ਬੰਦਾ ਬੰਦੇ ਨਾਲ ਲੜਦਾ ਤਾਂ ਚੰਗਾ ਰਹਿੰਦਾ।
ਠੀਕ ਹੈ।
ਉਹ ਲੈ ਸੁਖਪਾਲ ਕੌਰ ਨੇ ਮੇਰੇ ਗਲ 'ਚ ਹੱਥ ਪਾ ਲਿਆ, ਮੇਰਾ ਗਲ ਦੱਬਣ ਤੱਕਰ ਗਈ ਆ ਉਹ।
ਹੂੰ
ਦੱਸ, ਬੁੜੀ ਦਾ ਬੰਦੇ ਨਾਲ ਲੜਨਾ ਕੋਈ ਹੱਕ ਹੈ?
ਨਾ ਬ ਨਾ ਨਾ ਗਲਤ ਗੱਲ ਹੈ ਜੀ ਉਹਨਾਂ ਦੀ
ਉਹਦੀ
ਤੇ ਫੇਰ
ਫਿਰ,
ਸ਼ੈ ਹੈ ਜੀ, ਉਹਦੀ ਸ਼ੈ ਹੈ ਸਾਰੀ, ਉਹਦੀ ਸ਼ੈ ਆ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਹਰੇਕ ਤਰ੍ਹਾਂ ਦੇ ਬੰਦੇ ਨਾਲ ਵਾਹ ਪੈਂਦਾ ਤੁਹਾਡਾ।
ਪਤਾ ਤਾਂ ਹੈਗਾ ਕਾਕਾ।
ਉਹ।
ਤੁਸੀਂ ਫੈਸਲਾ ਲਓ ਜੀ ਕੋਈ ਸੱਚੇ ਬੰਦੇ, ਇਹਨਾਂ ਦਾ ਅਸੀਂ ਸਾਥ ਦਿੱਤਾ ਤਾਂ ਸਾਡੇ ਨਾਲ ਆਈ ਹੋਈ, ਜੇ ਤੁਸੀਂ ਸਾਡਾ
ਠੀਕ ਹੈ,
ਹਾਂ ਅਸੀਂ ਅਸੀਂ ਇਹਨਾਂ ਦੇ ਨਾਲ ਆ ਬਾਈ,
ਸਾਥ ਨਹੀਂ ਦੇ ਸਕਦੇ ਫਿਰ ਥਾਣੇ 'ਚ ਨਿਬੜਾਂਗੇ।
ਠੀਕ ਹੈ ਜੀ,
ਠੀਕ ਹੈ। ਤੁਸੀਂ ਇਹੋ ਕਰੋ, ਨਹੀਂ ਤਾਂ ਜਾਂ ਤਾਂ ਤੁਸੀਂ ਆਪਦੀ ਬੈਠ ਕੇ ਬਿਠਾ ਕੇ ਉਹਨਾਂ ਨੂੰ ਗੱਲਬਾਤ ਕਰੋ, ਨਹੀਂ ਇਸ ਤਾਂ ਪਰਚਾ ਕਟਵਾਵਾਂਗੇ।
ਠੀਕ ਹੈ ਜੀ।
ਲੈ ਵੀ ਠੀਕ ਹੈ, ਮੈਂ ਤਾਂ ਸਿੱਧੀ ਗੱਲ ਕਹਿਤੀ ਕੁਲਦੀਪ।
ਹਾਂ, ਮੈਂ ਤਾਂ ਕਟਾਊਂਗਾ,
ਹਾਂ
ਨਾਲੇ ਕਿੱਕਰ ਸਾਹਿਬ, ਜੇ ਪਰਚਾ ਕਟਾਏਗਾ ਨਾ, ਅਗਵਾਹੀ ਮੇਰੀ ਲਿਖਾਈ, ਮੇਰੇ ਸਾਹਮਣੇ ਮਾਰਿਆ।
ਸਾਰਿਆਂ ਦੀ ਸਾਰੇ ਇਹੋ ਕਰਾਂਗੇ।
ਚੱਲ ਕੋਈ ਨਹੀਂ, ਆਪਾਂ ਕਿਹਨਾਂ ਉਹ ਇਕੱਠ ਕਰਕੇ ਪੰਚਾਇਤ ਸੱਦ ਲੈਂਦੇ ਦੋਨੇ ਧਿਰਾਂ ਨੂੰ, ਜੇ ਹੱਲ ਹੋਇਆ ਤਾਂ ਆਪਾਂ ਕਰ ਦਾਂਗੇ, ਨਹੀਂ ਜਿਵੇਂ ਤੁਹਾਡੀ ਮਰਜ਼ੀ ਹੋ ਆਪਾਂ ਉਵੇਂ ਕਰ ਲਾਂਗੇ, ਅਸੀਂ ਤੁਹਾਡੇ ਨਾਲ ਆ ਪੰਚਾਇਤ।
ਅਸੀਂ ਤਾਂ ਪੈਰੀਂ ਹੱਥ ਲਵਾਵਾਂਗੇ ਜੀ।
ਚਲੋ ਉਹ ਵੀ ਕਰ ਲਾਂਗੇ ਕਾਕਾ, ਜੇ ਉਹਨਾਂ ਦੀ ਗਲਤੀ ਹੋਈ ਜ਼ਰੂਰ ਲਵਾਵਾਂਗੇ ਪੈਰੀ ਹੱਥ, ਇਹ ਨਹੀਂ ਕਹਿੰਦੇ।
ਨਾ ਗਲਤੀ ਗਲਤੀ ਹੈ ਜੀ, ਹੁਣ ਹੁਣ ਤੁਹਾਡੇ ਸਾਹਮਣੇ ਗਲਤੀ ਕਿਉਂ ਨਹੀਂ?
ਹਾਂ ਹਾਂ
ਨਾ ਉਹਨਾਂ ਨੇ ਤਾਂ ਮਾਰਨਾ ਹੀ ਮਾਰਨਾ ਸੀ ਉਹਦੀ ਸੱਸ ਲਾਡੀ ਦੀ, ਦੇਖ ਲੈ।
ਅੱਛਾ ਉਹ ਸੁਣ ਲਓ, ਗਾਹਾਂ ਮੁੰਡੇ ਦੀ ਸੱਸ ਆਈ ਹੋਈ ਹੈ, ਉਹ ਹਾਂ ਉਹ ਬੈਠੀ ਹੈ, ਉਹ ਉਦੋਂ ਚੱਕਵੀਂ, ਉਹ ਸਾਡੇ ਗਲਾਂ 'ਚ ਹੱਥ ਪਾਉਣ ਨੂੰ ਆਵੇ।
ਹਾਂ ਉਹ ਵੀ ਬੈਠੇ ਸੀ ਉਹ ਗਾਹਾਂ ਨੂੰ ਵੀ ਬਹੁਤ ਕੁਝ ਬੋਲਦੀ ਸੀ, ਕਹਿੰਦੀ ਸਾਡੇ ਤੇ ਉਹ ਨਾ ਕਰੋ, ਸਾਡਾ ਕਹਿੰਦੀ ਉਹ ਕਰੋ ਹੱਕ।
ਓਏ ਉਹ ਤਾਂ ਉਹ ਤਾਂ ਅਸੀਂ ਉਹਦਾ ਤਾਂ ਖਹਿੜਾ ਹੀ ਛੱਡਦਾ, ਉਹ ਤਾਂ ਐਡੀ ਚੱਕਵੀਂ ਹੈ ਨਾ, ਮੈਂ ਕਹਿੰਦਾ ਮਾਵਾਂ ਧੀਆਂ ਉਹ ਇਹੋ ਜਿਹੀਆਂ ਜੁੱਗ ਨੂੰ ਜੁੱਗ ਟੱਕਰਿਆ, ਉਹੋ ਜਿਹੀ ਸੁਖਪਾਲ ਮਿਲ ਗਈ ਹੈ।
ਠੀਕ ਹੈ,
ਇਹ ਤਾਂ
ਕੋਈ ਘਰ ਹੀ ਬੁੜੀਆਂ ਤੋਂ ਖਰਾਬ ਹੋਇਆ ਇਹਨਾਂ ਦਾ,
ਹਾਂ
ਉਹ ਤਾਂ ਭਾਈ ਠੀਕ ਹੈ ਭੈਣੇ ਤੁਹਾਡੀ ਗੱਲ
ਨੌ ਸੱਸ ਤੋਂ ਖਰਾਬ ਹੋਇਆ ਉਹਨਾਂ ਤੋਂ।
ਵੀ ਮਖਤਿਆਰੀ ਮਖਤਿਆਰੀ ਸੁਖਪਾਲ ਦੀ ਆ ਗਈ, ਸੁਖਪਾਲ ਦੇ ਹੱਥ ਜਿੱਦੇ ਦਾ ਘਰ ਹੈਗਾ ਬਾਈ ਸੀ ਸਾਡਾ, ਦੇਖ ਲਓ ਵੀ ਤੁਹਾਨੂੰ ਵੀ ਪਤਾ ਹੈ ਅਸੀਂ ਕਿੰਨਾ ਰਲ ਮਿਲ ਕੇ ਰਹੇ ਹਾਂ,
ਠੀਕ ਹੈ ਜੀ। ਹਾਂ ਪਤਾ ਹੈ ਜੀ।
ਨਹੀਂ ਉਦੋਂ ਤਾਂ ਬਹੁਤ ਰੱਬ।
ਠੀਕ ਹੈ। ਸਾਰੀ ਜ਼ਿੰਦਗੀ ਐਸੇ ਘਰੇ ਕੱਟੀ ਹੈ,
ਹਾਂ ਹਾਂ,
ਹਾਂਜੀ
ਇੱਥੇ ਹੀ ਸਾਰੀ ਜ਼ਿੰਦਗੀ ਕੱਟਦੀ ਦੋਹਾਂ ਭਰਾਵਾਂ ਨੇ, ਅਸੀਂ ਕਦੇ ਲੜੇ ਨਹੀਂ, ਬੋਲੇ ਨਹੀਂ, ਗੱਲ। ਜਿੱਦੇ ਦਾ ਇਹਨੇ ਪੈਰ ਪਾ ਲਿਆ, ਜਿੱਦੇ ਦੀ ਸੁਖਪਾਲ ਆ ਗਈ, ਆਹ ਦੇਖ ਲੈ, ਆਹ ਮੇਰੀ ਭੈਣ ਬੈਠੀ, ਜੇ ਤੁਸੀਂ ਇਹਨੂੰ ਪੁੱਛ ਲਓ ਵੀ ਜੇ ਇਹਦੇ ਨਾਲ ਵੀ ਇੱਕ ਦਿਨ ਵਰਤੀ ਹੋਵੇ, ਆਂਢ ਗੁਆਂਢ ਨਾਲ ਨਹੀਂ ਬਣਦੀ, ਪੇਕਿਆਂ ਨਾਲ ਨਹੀਂ ਬਣਦੀ, ਸਾਡੇ ਨਾਲ ਨਹੀਂ ਬਣਦੀ, ਐਡੀ ਮੈਂ ਕਹਿੰਦਾ ਵੀ ਬਸ ਕੀ ਕਹੀਏ ਉਹਦੇ ਬਾਰੇ।
ਠੀਕ ਹੈ। ਹਾਂ ਹਾਂ ਚਲੋ ਆਹ ਤਾਂ ਬਾਈ ਮਾੜੀ ਗੱਲ ਕਰੀ ਜਿਹੜੀ ਸਿਰ ਸੱਟ ਮਾਰੀ ਜੀ।
ਹਾਂ
ਚੱਲ ਲੜਾਈਆਂ ਪੜਾਈਆਂ ਹੁੰਦੀਆਂ, ਚਲੋ ਮਸਲਾ ਹੋ ਜਾਂਦਾ, ਸਾਨੂੰ ਕੋਈ ਵੱਡੀ ਗੱਲ ਨਹੀਂ ਸੀ, ਸਮੱਸਿਆ ਨਾਲ ਹੱਲ
ਸਮੱਸਿਆ ਨਾਲ ਨਿਬੜ ਜਾਂਦੇ ਆ ਮਸਲੇ ਤਾਂ,
ਹਾਂ
ਹੁੰਦਾ ਸੀਗਾ।
ਸਮੱਸਿਆ ਨਾਲ ਨਿਬੜ ਜਾਂਦੇ ਆ।
ਬਾਕੀ ਤੁਸੀਂ ਉਧਰੋਂ ਆਂਢ ਗੁਆਂਢ ਚੋਂ ਪਤਾ ਕਰੋ, ਲੋਕ ਕੋਠਿਆਂ ਤੇ ਚੜੇ ਖੜੇ ਸੀ।
ਹਾਂ
ਠੀਕ ਹੈ।
ਜਿਹੜਾ ਤੁਹਾਡੇ ਉਧਰਲੇ ਵਾਰਡ ਦਾ ਮੈਂਬਰ ਆ, ਉਹ ਤੋਂ ਪੁੱਛੋ, ਸਾਰੀ ਇਨਕੁਆਇਰੀ ਕਰਕੇ ਫੇਰ ਫੈਸਲਾ ਲਿਓ ਜੀ, ਠੀਕ ਹੈ?
ਨਾ ਨਾ ਕੋਈ ਨਹੀਂ, ਜ਼ਰੂਰ ਉਹ ਕਰਾਂਗੇ, ਕਾਹਲੀ ਵਾਲਾ ਤਾਂ ਫੈਸਲਾ ਹੈ ਹੀ ਨਹੀਂ ਜੇ ਤੁਹਾਨੂੰ ਕਹਿ ਦਈਏ ਅਸੀਂ ਵੀ ਤੁਹਾਡੇ ਨਾਲ ਹੁਣੀ ਫੈਸਲਾ ਹੋ ਜਾਊਗਾ, ਟਾਈਮ ਜ਼ਰੂਰ ਲੱਗੂਗਾ।
ਹਾਂ ਨਾ ਕੋਈ ਕੋਈ ਗੱਲ ਨਹੀਂ, ਤੁਸੀਂ ਸਾ ਉਹ ਕਰ ਲਓ, ਬਾਕੀ ਸਾਰੇ ਮੈਂਬਰਾਂ ਨਾਲ ਵੀ ਗੱਲਬਾਤ ਕਰ ਲਓ, ਤੁਹਾਨੂੰ ਜਿਵੇਂ ਉਹ ਕਰ ਲਾ, ਤੁਸੀਂ ਕੱਲ ਨੂੰ ਪੰਚਾਇਤ ਰੱਖ ਲਓ ਭਾਵੇਂ, ਅਸੀਂ ਹਾਜ਼ਰ ਹਾਂ।
ਠੀਕ ਹੈ।
ਮੈਨੂੰ ਤਾਂ ਫੋਨ ਆਈ ਜਾਂਦੀ ਆ ਜੀ, ਫਿਰ ਅਸੀਂ ਇੱਕ ਪਾਸਾ ਕਰਾਂਗੇ ਲਾਡੀ ਦਾ। ਹੁਣ ਤੁਸੀਂ ਦੱਸੋ ਕੀ ਕਹਾਂ ਉਹਨਾਂ ਨੂੰ?
ਨਾ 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 ਕੋਈ ਨਹੀਂ, ਤੁਸੀਂ ਕਿਹਾ ਇਹ ਠੰਡੇ ਮਤੇ ਨਾ ਉਹ ਕਰੋ।
ਨਹੀਂ ਕਾਕੇ ਤੂੰ ਕਿਉਂ ਉਹ ਕਰਨਾ ਉਹੀ ਗੱਲ, ਤੂੰ ਉਹਦੇ ਨਾਲ ਕਰਕੇ ਤੂੰ ਜੇਲ੍ਹ ਜਾ ਕੇ ਬਹਿ ਜਾਏਗਾ, ਇਹਨੂੰ ਕੌਣ ਸਾਂਭੂਗਾ?
ਹਾਂ ਹਾਂ
ਹਜੇ ਧੀਰਜ ਰਹਿ ਪੁੱਤ ਮਾੜਾ ਮੋਟਾ, ਹਜੇ ਦੇਖ ਆਪਾਂ ਇੱਕ ਦੋ ਦਿਨ ਪੰਚਾਇਤ ਤੇ ਗੱਲ ਸਿੱਟੀ ਹੈ।
ਤੂੰ ਹਜੇ ਠੰਡਾ ਛਿੜਕ ਥੋੜਾ ਘਣਾ ਕਿਰਾਂ।
ਹਾਂ।
ਕੋਈ ਨਹੀਂ, ਕਾਹਲੀ ਨਾ ਕਰ ਤੂੰ, ਜੇ ਨਾ ਹੱਲ ਹੋਇਆ ਫਿਰ ਤੁਸੀਂ ਕੁਛ ਹੀ ਕਰ ਲਓ, ਤੁਹਾਨੂੰ ਖੁੱਲੀ ਛੁੱਟੀ ਦੇ ਦਾਂਗੇ। ਹੈਂ
ਚਾਹ ਚਾਹ ਤਰ ਲੈਂਦੀ ਸਰਪੰਚ ਵਾਸਤੇ।
ਬਸ ਠੀਕ ਹੈ।
ਚਾਹ ਧਰੀ ਹੋਈ ਬਣੀ
ਹਾਂ
ਜਾਂ ਬਣਾ ਲੈ ਆ ਚਾਹ ਪਾ।
ਨਾ ਨਾ ਕੋਈ ਨਹੀਂ ਕੱਕਰ ਸਿੰਘ, ਸਾਨੂੰ ਮਾੜੀ ਕਾਹਲੀ ਸੀ, ਅਸੀਂ ਵਿੱਚੋਂ ਛੱਡ ਕੇ ਆਏ ਹਾਂ ਕੰਮ, ਅਸੀਂ ਪੰਚਾਇਤ ਹੋਰ ਪਾਸੇ ਜਾਂਦੇ ਸੀਗੇ।
ਜਾ ਲਾ ਉਹ ਕਰ ਹੈ ਨਾ, ਚਾਹ ਤਾਂ ਪੀ ਜਾਓ ਜੀ ਹੁਣ ਹੈ,
ਨਹੀਂ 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 ਕੋਈ ਨਹੀਂ, ਕੋਈ ਹਾਂ
ਨਹੀਂ ਨਹੀਂ, ਬਸ ਚਾਹ ਫੇਰ ਪੀਵਾਂਗੇ, ਕੋਈ ਗੱਲ ਨਹੀਂ।
ਥੋੜੀ ਥੋੜੀ ਪੀ ਲੈਂਦੇ ਸਰਪੰਚ
ਹੁਣ ਸਾਨੂੰ
ਨਾ ਨਾ ਕੋਈ
ਸਾਹਿਬ ਤੁਸੀਂ।
ਕੰਮ ਹੈ ਥੋੜਾ ਜਿਹਾ, ਅਸੀਂ ਕਿਰਾ ਚੱਲਦੇ ਆਂ।
ਨਹੀਂ ਕੋਈ ਨਹੀਂ, ਥੋੜ੍ਹਾ ਜਿਹਾ ਸੋ ਹੈਂ।
ਬਣੀ ਪਈ ਹੈ ਜੀ।
ਨਾ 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 ਕੋਈ ਨਹੀਂ ਭੈਣ ਜੀ, ਚੰਗਾ ਜੀ ਫਿਰ।
ਉਹ ਤਾਂ ਬਣੀ ਪਈ।
ਹੈਂ ਨਾ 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 ਕੋਈ ਨਹੀਂ।
ਤੇ ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਹੁਣ ਤੁਹਾਡੇ ਹੱਥ 'ਚ ਹੈ ਹੈਂ, ਮੈਨੂੰ ਵੀ ਮੇਰੀ ਵੀ ਗਰੀਬ ਮਾਰ ਕਰਦੇ ਆ ਇਹ,
ਕੋਈ ਗੱਲ ਨਹੀਂ,
ਹਾਂ
ਤੇ ਆਹ ਹੁਣ ਤੁਹਾਡੇ ਸਾਹਮਣੇ ਲੈ, ਇਹਨਾਂ ਦਾ ਕਸੂਰ ਕੀ ਹੈ?
ਕੋਈ ਗੱਲ ਨਹੀਂ।
ਜੇ ਇਹਨਾਂ ਮੇਰਾ ਘਰ ਬੰਨਤਾ ਤਾਂ ਤਾਂ ਇਹ ਕਰਦੇ ਆ ਹੈ।
ਉਹ ਤਾਂ ਸਮਝਦੇ। ਨਾ ਨਾ ਗਲਤ ਗੱਲ ਹੈ ਜੀ। ਹਾਂ
ਬਸ ਹੁਣ ਅਸੀਂ ਤਾਂ ਤੁਹਾਡੇ ਮੂਹਰੇ ਹੱਥ ਜੋੜਦੇ, ਤੁਸੀਂ ਵੇਖੋ।
ਨਾ ਨਾ ਹੱਥ ਨਾ ਜੋੜੋ ਜੀ, ਕੋਈ ਨਹੀਂ, ਜ਼ਰੂਰ ਉਹ ਕਰਾਂਗੇ ਅਸੀਂ। ਜਿੰਨੀ ਯਹਾਂ ਦੀ ਤੁਹਾਡੇ 'ਚ ਸੱਚਾਈ ਹੈ ਸਾਨੂੰ ਲੱਗ ਰਿਹਾ, ਹੁਣ ਲੱਗ ਜ਼ਰੂਰ ਰਿਹਾ ਵੀ ਸੱਚਾਈ ਹੈ ਤੁਹਾਡੀ ਯਹਾਂ ਦੀ, ਉਹ ਤਾਂ ਸਾ- ਸਾਨੂੰ ਹੀ ਨਾ।
ਹਾਂ ਕੋਈ ਨਹੀਂ, ਜਿੰਨੀ ਜਿੰਨੀ ਸਾਡੀ ਗੱਲ ਸਾਨੂੰ ਕਹੋ, ਅਸੀਂ ਨਹੀਂ ਕਹਿੰਦੇ ਜਿੰਨੀ ਉਹਨਾਂ ਦੀ ਗੱਲ ਉਹਨਾਂ ਨੂੰ, ਸਾਨੂੰ ਵੀ ਕਹੋ ਭਾਵੇਂ ਜੇ ਮਰਜ਼ੀ, ਅਸੀਂ ਤੁਹਾਡੇ ਨਾਲ, ਠੀਕ ਹੈ ਨਾ?
ਹਾਂਜੀ ਨਹੀਂ ਨਹੀਂ ਕੋਈ ਨਹੀਂ, ਜ਼ਰੂਰ
ਨਹੀਂ ਠੀਕ,
ਬਸ ਤੁਸੀਂ ਸਾਡਾ ਇਨਸਾਫ ਕਰੋ,
ਤੁਸੀਂ ਉਹਦੇ ਵੀ ਜ਼ਰੂਰ ਆ ਜਾਓਗੇ ਜੀ। ਹੈਂ ਕੱਲ੍ਹ ਜਾਂ ਪਰਸੋਂ ਤੱਕ ਅਸੀਂ ਉਹ ਕਰਦੇ ਹਾਂ ਇਹਨਾਂ ਦਾ।
ਮੈਂ ਪੱਕਾ
ਹੈਂ ਹਾਂ ਨਾ ਨਾ ਜ਼ਰੂਰ।
ਸਾਰੇ ਹੀ ਆਵਾਂਗੇ ਜੀ, ਇਹ ਕੀ ਗੱਲ ਹੈ?
ਸਾਰੇ ਜੀ, ਅਸੀਂ ਤਾਂ ਨਾਲ ਖੜੇ ਆ ਜਮਾਂ ਤੇ, ਅਸੀਂ ਤਾਂ ਸੱਚਾਈ ਨਾਲ ਖੜੇ ਆ।
ਹਾਂ ਮੈਂ ਗਲੀ ਵਾਲਿਆਂ ਨੂੰ ਮੈਂ ਕਹਿੰਦਾ ਕੋਠਿਆਂ ਤੇ ਚੜ੍ਹ ਕੇ ਬੰਦੇ ਦੇ ਸਾਰਿਆਂ ਨੂੰ ਸੱਦ ਲਿਆਵਾਂਗੇ ਅਸੀਂ।
ਨਾ ਸਹੀ ਗੱਲ ਹੈ। ਨਾ ਨਾ ਕੋਈ ਨਹੀਂ, ਫਿਰ ਜੇ ਸੱਚਾਈ ਨਾਲ ਖੜੇ ਹੋ ਅਸੀਂ ਪੂਰੀ ਸੱਚਾਈ ਦਾ ਫੈਸਲੇ ਕਰਾਂਗੇ।
ਬਸ ਠੀਕ ਹੈ,
ਹਾਂ ਚੰਗਾ ਜੀ ਫਿਰ। ਹੈਂ
ਠੀਕ
ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ,
ਚੰਗਾ
ਚਲੋ ਮੈਂਬਰ ਸਾਹਿਬ।
ਆ ਜਾਓ।
ਦੇਖ ਲੈ, ਇਲਜ਼ਾਮ ਆਪਣੇ ਤੇ ਲਾਤਾ ਸਾਰਾ।
ਸੁਣ ਲਿਆ ਹੁਣ ਭੈਣ?
ਹਾਂ।
ਪਤਾ ਹੀ ਹੈ।
ਹੂੰ
ਕੋਈ ਨਹੀਂ, ਲਾ ਦੇਣ ਦੇ ਇਲਜ਼ਾਮ, ਉਹਨਾਂ ਨੂੰ ਭਰਨਾ ਪਊਗਾ ਸਾਰਾ।
ਹਾਂ,
ਆਪਾਂ ਤਾਂ ਇੰਨੇ ਗਵਾਹ, ਉਹਨਾਂ ਕੋਲ ਕੌਣ ਹੈ ਗਵਾਹ?
ਗਵਾਹ ਕੀ, ਉਹ ਕਹਿੰਦੇ ਤਾਂ ਹੁੰਦੇ ਆ ਲੰਡਾ ਲੁੱਚਾ ਚੌਧਰੀ ਗੁੰਡੀ ਰਨ ਪ੍ਰਧਾਨ। ਲੰਡੇ ਲੁੱਚੇ ਹੈਗੇ ਆ, ਖਾ ਕੇ ਮੇਰੇ ਸਾਲੇ ਹੁਣ ਚੱਕਦੇ ਆ ਝੁੱਗਾ, ਗਾਹਾਂ ਉਹਨਾਂ ਦੀ ਮਾਂ ਉਹ ਪ੍ਰਧਾਨ ਬਣੀ ਬੈਠੀ ਆ। ਉਹੀ ਵੇਲਾ ਆ ਗਿਆ ਹੁਣ।
ਕੋਈ ਗੱਲ ਨਹੀਂ ਕੁਲਦੀਪ, ਜਿਹੇ ਜਿਹੇ ਹੈਗੇ ਉਹਨਾਂ ਨਾਲ ਉਹ ਜਿਹਾ ਹੋ ਜਾਊਗਾ। ਰੱਬ ਤਾਂ ਵੇਖਦਾ ਹੀ ਹੈ ਨਾ, ਆਪਣਾ ਰੱਬ ਤਾਂ ਨਹੀਂ ਵੇਚਿਆ।
ਰੱਬ
ਲੈ ਆਪਾਂ ਕਿਹੜਾ ਕਦੇ ਕਿਸੇ ਦਾ ਮਾੜਾ ਕਰਿਆ।
ਰੱਬ ਦਾ ਦੇਣਾ ਹੁੰਦਾ ਚਾਚਾ, ਤੈਨੂੰ ਹੀ ਦੇਖ ਲੈਂਦਾ, ਤੇਰੇ ਠੇਡੇ ਕਿਉਂ ਵੱਜਦੇ ਹੈ?
ਉਹ ਕੋਈ ਨਹੀਂ,
ਸੱਚੇ ਅਸੀਂ ਸੀ, ਤੇਰਾ ਸਾਥ ਦਿੱਤਾ, ਸੱਚਿਆਂ ਨੇ ਸਾਡੇ ਵੱਜ ਗਏ। ਸੱਚਾਈ ਦਾ ਜ਼ਮਾਨਾ ਨਹੀਂ ਰਿਹਾ ਅੱਜ ਕੱਲ,
ਤੂੰ ਅਸੀਂ ਤੇਰੇ ਨਾਲ ਹੈ, ਠੀਕ ਹੈ ਨਾ? ਬਾਕੀ ਰਹੀ ਗੱਲ, ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਕਹਿਣਾ ਤੇਜਾ ਸਿਆਂ, ਠੀਕ ਹੈ? ਤੂੰ ਬਹੁਤ ਰਿਸ਼ਤੇ ਕਰਾਏ ਆ, ਬਹੁਤ ਉਹ ਕੀਤਾ, ਚੱਲ ਜਿਵੇਂ ਮਰਜ਼ੀ ਆ। ਆਹ ਲੈ ਮੈਂ ਹੁਣ ਸਾਰਿਆਂ ਦੇ ਸਾਹਮਣੇ ਗੱਲ ਕਹਿਣਾ, ਆਪਾਂ ਇਹਦੀ ਟੱਕ ਭੰਨਣੀ ਆ, ਮੁੰਡੇ ਨੂੰ ਰਿਸ਼ਤਾ ਚੰਗਾ ਭਾਲ ਕੇ ਕਰਾ, ਠੀਕ ਹੈ ਨਾ?
ਹਾਂ ਮੈਂ ਕਰਾਉਂ ਰਿਸ਼ਤਾ। ਹਾਂ ਫਿਰ ਲੈ ਫਿਰ ਇਹ ਅੜੀ ਭੰਨੀ ਲੈ ਉਹਨਾਂ ਦੀ, ਕੋਈ ਗੱਲ ਨਹੀਂ।
ਤੈਨੂੰ ਸ਼ਾਮ ਮੈਂ ਪਾਉਂਗਾ। ਲੈ ਹੋਰ ਦੱਸ, ਇਹ ਅੜੀ ਭੰਨਣੀ ਆ ਉਹਦੀ, ਇਹੀ ਅੜੀ ਇਹਦੇ ਸਾਹਮਣੇ ਦਿਖਾਉਣਾ। ਭਾਈ ਤੂੰ ਫਿਕਰ ਨਾ ਕਰੀ ਬੰਤੋ ਕਿਸੇ ਗੱਲ ਦਾ, ਅਸੀਂ ਸਾਰੇ ਰਲ ਕੇ ਕਰਾਂਗੇ।
ਹਾਂ ਹਾਂ
ਕੋਈ ਨਹੀਂ ਭਾਈ, ਤੁਹਾਡੇ ਹੁੰਦਿਆਂ ਮੈਨੂੰ ਕਾਹਦਾ ਫਿਕਰ ਹੈ, ਜਦੋਂ ਮੇਰੇ ਨਾਲ ਖੜੇ ਹੋ ਤੁਸੀਂ ਭੈਣ ਭਰਾ।
ਹਾਂ ਨਾ ਨਾਲ ਖੜੇ ਆ ਬਈ। ਮੈਂ ਤਾਂ ਕਿਹਾ ਵੀ ਆਪਾਂ ਭਾਵੇਂ ਆ ਸਰਪੰਚ ਨੂੰ ਕੱਲ ਤੱਕ ਦੇਖਦੇ ਆਪਾਂ, ਜੇ ਅਗਰ ਆਪਣੀ ਕੋਈ ਗੱਲਬਾਤ ਉਹ ਹੋਈ, ਜੇ ਨਾ ਲੱਗਦੀ ਰਹੀ ਫਿਰ ਆਪਾਂ ਦਾਵਾ ਕਰਿਆਵਾਂਗੇ।
ਹਾਂ ਫਿਰ ਉਹ ਤਾਂ ਉਹਨਾਂ ਨੇ ਤਾਂ ਕਰਨੀ ਹੈ ਫੈਸਲਾ।
ਉੱਥੇ ਦਾ ਫੈਸਲਾ ਹੋਈ ਜਾਊ। ਨਾਲੇ ਬਣੂ ਛੱਬੀ ਸਿੱਧੀ
ਹਾਂ
ਹਾਂ, ਤੇ ਬਾਕੀ ਬੁੜੀ ਤੇ ਸੱਟ ਮਾਰੀ ਹੈ।
ਛੱਬੀ ਬਣੂ, ਤਿੰਨ ਸੌ ਸੱਤ ਬਣੂ। ਹਾਂ ਬਸ
ਇਹ ਤਾਂ ਵੱਜਿਆ ਨਹੀਂ ਨਿਕਲਣਾ, ਆਪਾਂ ਤਾਂ ਕਹਿੰਦੇ ਚੱਲ ਜਵਾਕ ਆ ਜਵਾਕ ਆ।
ਹਾਂ,
ਓਏ ਇਹ ਜਦੋਂ ਦਿਮਾਗ ਖਰਾਬ ਹੋ ਜਾਏ ਨਾ, ਉਹਦੀ ਬੁੱਧੀ ਖੋਈ ਜਾਂਦੀ ਹੈ।
ਬਸ।
ਇਹਦਾ ਉਹ ਕੰਮ ਹੋਇਆ ਪਿਆ ਉਹਦਾ, ਉਹਨੂੰ ਐਂ ਨਹੀਂ ਪਤਾ ਮੈਂ ਕੀ ਬੋਲਦੀ ਆ ਕੀ ਕਰਦੀ ਆ।
ਹੂੰ
ਹੂੰ
ਉਹ ਨਾਲ ਉਹ ਛੋਕਰਾ ਜਿਹਾ ਮਗਰ ਲੱਗ ਰਿਹਾ, ਉਹ ਨਹੀਂ ਦੇਖਦਾ ਵੀ ਮੇਰਾ ਹੀ ਘਰ ਖਰਾਬ ਹੋਈ ਜਾਂਦਾ।
ਉਹ ਬੜਾ ਹੁਸ਼ਿਆਰ ਕਹਿੰਦੇ ਕਾਂ ਹੁੰਦੇ ਆ ਨਾ, ਉਹ ਗੰਦ ਤੇ ਡਿੱਗਦਾ ਹੁੰਦਾ ਜਾ ਕੇ, ਐਵੇਂ ਥੋੜੀ ਕਿਹਾ ਕਿਸੇ ਨੇ।
ਹੂੰ ਸਹੀ ਗੱਲ ਆ।
ਇਹ ਸੜਕ ਤੇ ਲਿਆਉਣੀਆਂ ਉਹਨੂੰ, ਥੋੜਾ ਟਾਈਮ ਹੀ ਇਹ ਮੁੰਡੇ ਨੂੰ ਸੜਕ ਤੇ ਲਿਆ ਦੇਣਗੀਆਂ, ਚਾਰ ਹੋ ਗਈਆਂ ਹੁਣ ਇੱਕੋ ਜਿਹੀਆਂ।
ਬਾ ਉਹ ਗੱਲ ਆ। ਹੂੰ
ਹਾਂ
ਬਸ।
ਉਹ ਕੁੜੀਏ
ਆਓ ਆ ਕੇ ਬੈਠ ਗਈ ਉੱਥੇ,
ਹਾਂ, ਉਹ
ਆ ਤੂੰ ਐਂ ਦੇਖ ਲੈ ਕੁੜੀਏ, ਤੇਰੀ ਵੀ ਨਹੀਂ ਸ਼ਰਮ ਕਰੀ।
ਹੈਂ
ਜੇ ਕੋਈ ਪਿੰਡ ਦੀ ਧੀ ਧਿਆਣੀ ਹੁੰਦੀ ਹੈ ਨਾ, ਸਾਰਾ ਪਿੰਡ ਉਹਦੀ ਇੱਜ਼ਤ ਕਰਦਾ ਹੈ, ਤੇ
ਹੂੰ
ਇੱਜ਼ਤ ਕਰਦਾ।
ਤੂੰ ਇਹਨਾਂ ਦੀ ਆਪਦੀ ਹੈ ਨਾ ਤੇਰੀ ਬੇਇੱਜ਼ਤੀ ਕਰਤੀ।
ਉਹੀ ਸੋਟੀ ਲੈ ਕੇ ਤਾਂ ਬਾਈ ਮੇਰੇ ਮਗਰ ਪੈ ਗਏ, ਉਹੀ ਸੋਟੀ ਲੈ ਕੇ ਬਾਈ ਮਗਰ ਪੈ ਗਏ, ਲਿਆ ਕੇ ਇਹਦੇ ਤਾਂ ਮਾਰ ਹੀ ਦਿੱਤੀ।
ਹੈਂ
ਹਾਂ ਅੱਛਾ ਮੇਰੀ ਗੱਲ ਸੁਣ, ਆਪਣੇ ਘਰ ਦੀਆਂ ਸੌ ਗੱਲਾਂ, ਆਪਾਂ
ਖਾਣ ਪਿਆਰਾ ਹੋ ਗਿਆ ਖਾਣ।
ਸੌ ਗੱਲਾਂ।
ਸੌ ਵਾਰੀ ਲੜੀਏ ਭੜੀਏ, ਆਪਣਾ ਆਪ ਦਾ ਘਰ ਹੈ। ਪਹਿਲੀ ਗੱਲ ਤਾਂ ਮਨਿੰਦਰ ਦੀ ਮਾਂ ਨੂੰ ਬੋਲਣ ਦਾ ਹੱਕ ਹੀ ਕੋਈ ਨਹੀਂ ਵਿੱਚ, ਤੇ ਉਹਨੂੰ ਫਿਰ ਬੁਲਾਉਂਦੇ ਆ, ਕਹਿੰਦੇ ਆ ਵੀ ਤੂੰ ਬੋਲ ਉਹਨਾਂ ਨੂੰ, ਤੂੰ ਵੀ ਕਹਿ, ਉਹਦਾ ਕੀ ਹੱਕ ਬਣਦਾ ਸਾਨੂੰ ਗੱਲਾਂ ਕਹਿਣ ਦਾ?
ਉਹ ਤਾਂ ਮੂਹਰੇ ਸੀ ਸਾਰਿਆਂ ਤੋਂ। ਹਾਂ, ਉਹ ਤਾਂ ਮੂਹਰੇ ਸੀ।
ਉਹਨੂੰ ਉਹਨੂੰ ਜਾਣ ਕੇ ਕਿਹਾ ਹੋਊ।
ਹੂੰ
ਤੇ ਕਿਹਾ ਤਾਂ ਉਹ ਪਿੰਡ ਦਾ ਤਾਂ ਘੀਰਾਂ ਤੋਂ ਪਤਾ ਲੱਗ ਜਾਂਦਾ। ਜੇ ਉਹਨਾਂ ਨੇ ਇਹੋ ਜਿਹੀ ਪਰਵਰਿਸ਼ ਉੱਥੋਂ ਦੇ ਕੇ ਤੋਰੀ ਤਾਂ ਇੱਥੇ ਨਾਸਾਂ ਚੱਕਦੀ ਆ। ਜੇ ਉੱਥੋਂ ਕਿਹਾ ਹੁੰਦਾ ਵੀ ਉਹਨੂੰ ਘਰ ਬਣਾਈ ਤੂੰ ਆਪਦਾ,
ਹਾਂ
ਆਹ ਘਰ ਬਣਾਈ, ਉਹ ਤਾਂ ਹਰ ਗੱਲ ਦੇ ਤਾਂ ਉਹਦਾ ਤਾਂ ਆਹੀ ਚੀਜ਼, ਮੈਂ ਤਾਂ ਵਗ ਜੂੰਗੀ, ਮੈਂ ਤਾਂ ਐਂ ਕਰ ਲਊ, ਉਹੀ ਗੱਲ ਜਿਹੇ ਜੀ ਮਾਂ ਉਹੋ ਜੀ ਧੀ, ਐਂ ਕਰ
ਫੇਰ ਕਿਵੇਂ ਬੋਲਦੀ ਉਹ? ਬਸ
ਕੁੜਮਾਂ ਦੇ ਜਾ ਕੇ ਤਾਂ ਅਗਲਾ ਊਂ ਹੀ ਨਹੀਂ ਬਾਹਰ ਨਿਕਲਦਾ।
ਚੱਲ ਛੱਡ ਹੁਣ ਇਹ ਗੱਲਾਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਉਹ ਗੱਲਾਂ ਨੂੰ ਛੱਡ।
ਜਿਹੜੀ ਪੇਕਿਆਂ ਨੂੰ ਜਾਵੇ ਉਹ ਬਸਦੀ ਨਹੀਂ ਹੁੰਦੀ, ਨਾ ਬਸਣ ਦੇਵੇ ਕਿਸੇ ਨੂੰ ਉਹ।
ਤੂੰ ਐਂ ਕਰ, ਬੰਦ ਤੋਂ ਭੈਣ ਵਾਸਤੇ ਨਾ ਦੁੱਧ ਦਿੱਤਾ ਕਰਕੇ ਵਿੱਚ ਉਹ ਬਸਾਰ ਪਾ ਕੇ ਦੇ ਦੇ।
ਆਹੋ।
ਠੀਕ ਹੈ ਨਾ, ਉਹ ਲਿਆ ਦੇ ਤੇ ਚਾਹ ਪਾ ਅਸੀਂ ਫਿਰ ਮਾੜਾ ਜਿਹਾ ਪਸ਼ੂਆਂ ਨੂੰ ਕੰਨੀ ਜਾਏ ਅੱਗੇ, ਠੀਕ ਹੈ ਨਾ ਬਾਈ? ਗੋਲੀ ਗਾਲੀ ਹੋਰ ਉਹ ਕਰਕੇ ਡਾਕਟਰ ਫਿਰ ਕੀ ਕਹਿੰਦਾ ਹੁਣ ਕਦੋਂ?
ਬਸ ਉਹ ਮੇਰੀ ਉਹਦੇ ਨਾਲ ਹੋ ਗਈ ਗੱਲ ਡਾਕਟਰ ਨਾਲ, ਤੇ ਬਸ ਉਧਰ ਜਾਣਾ ਮੈਂ, ਗੱਡੀ ਲੈ ਕੇ ਆਉਣਾ, ਉਧਰ ਲੈ ਜਾਣਾ ਘਰੇ।
ਹਾਂ
ਕੋਈ ਨਹੀਂ।
ਹਾਂ, ਕਿਹੜਾ ਕੋਈ ਲੈ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ, ਠੀਕ ਹੈ ਨਾ?
ਹੂੰ, ਨਾ ਨਾ ਕੋਈ ਨਹੀਂ, ਫਿਕਰ ਕਾਹਦਾ ਤੁਹਾਡੇ ਹੁੰਦੇ।
ਹਾਂ ਹਾਂ, ਤੇ ਨਾਲ ਖੜੇ ਆ ਬਈ, ਹਨਾ?
ਤੇਰੇ ਨਾਲ ਖੜਿਆ ਯਾਰ, ਕੋਈ ਚੱਕਰ ਨਾ ਮੰਨੇ।
ਬਸ ਫਿਰ
ਤੂੰ ਅ, ਦੁੱਧ ਫੜਾ, ਠੀਕ ਹੈ ਨਾ? ਨਾਲੇ ਸਾਡੇ ਵਾਸਤੇ ਚਾਹ ਪਾ ਕੇ ਰੱਖ ਦੇ ਮਾੜਾ ਜਿਹਾ, ਅਸੀਂ ਆਹ ਆਪਣਾ ਕੀ ਨਾਲੇ ਪਸ਼ੂਆਂ ਨੂੰ ਬੰਨ ਦੇਗੇ। ਆਏ ਤੇ ਜੈਸੇ ਮਾੜਾ ਜਿਹਾ ਸੰਨੀ ਸੁੰਨੀ ਪਾ ਕੇ ਰਲਾ ਦੇਗੇ। ਇੱਧਰ ਬੈਠ ਜਾ ਕੁਲਦੀਪ, ਕੋਈ ਗੱਲ ਨੀ।
ਮੈਂ ਤਾਂ ਬਹਾਨਾ ਹੀ ਭਾਲਦਾ ਸੀ, ਗਰਮੀ ਦਾ ਮੈਨੂੰ ਉਦੋਂ ਦੀ ਇਹਨਾਂ ਤੇ ਜਦੋਂ ਦਾ ਮੇਰਾ ਰਿਸ਼ਤਾ ਤੜਾਇਆ ਸੀ। ਕੋਈ ਨਹੀਂ, ਹੁਣ ਪੁੱਛਾਂ ਚਕਾ ਕੇ ਹਟਾਂਗੇ ਬੇਬੇ, ਕੋਈ ਨਹੀਂ, ਤੇਰਾ ਬਦਲਾ ਲਵਾਂਗੇ ਹੁਣ।
ਕੋਈ ਨਾ ਪੁੱਤ, ਤੂੰ ਨਾ ਫਿਕਰ ਕਰ, ਤੂੰ ਨਾ ਬੋਲ, ਆ ਤੇਰੇ ਚਾਚੇ ਤਾਏ ਸਭ ਹੈਗੇ ਆ, ਕਰ ਲੈਣਗੇ।
ਹਾਂ
ਚਲ ਕੋਈ ਨੀ, ਕੋਈ ਨੀ, ਟੈਨਸ਼ਨ
ਬਸ ਠੀਕ ਆ,
ਹਾਂ, ਬਾਈ ਹੈਗਾ ਕਿੱਕਰ ਸਿਆਂ।
ਨਾ ਲਓ।
ਚੱਲ ਮੈਂ ਲਿਆਉਣਾ ਗੱਡੀ ਫਿਰ, ਚੱਲ ਗਏ।
ਕੋਈ ਨਾ, ਹਾਂ ਲੈ ਆ।
ਉਹਨੇ ਆ ਪਿਆ ਦੇ ਦੁੱਧ ਦਾ ਜਿਹੜਾ ਪਿਆਉਣਾ, ਅੱਬਲ ਮੈਂ ਤਾਂ ਐਡੀ ਲੋੜ ਵੀ ਹੈ ਨਹੀਂ।
ਹਾਂ ਪਿਆਉਣੇ, ਨਾ ਨਾ ਪਿਆਉਣੇ ਪੁੱਤ, ਕੋਈ ਨੀ, ਤੂੰ ਲੈ ਆ, ਚੱਲ ਗੱਡੀ ਲੈ ਆ।
ਚੰਗਾ।
ਐਕਸ਼ਨ।
ਅੱਛਾ, ਐਂ ਕਹਿੰਦੇ ਆ ਸਰਪੰਚ ਸਾਹਿਬ ਉਹ।
ਹਾਂਜੀ,
ਨਹੀਂ ਫਿਰ ਅਸੀਂ ਤਾਂ ਤੁਹਾਨੂੰ ਸਾਰੀ ਗੱਲ ਦੱਸੀ ਹੋਈ ਹੈ।
ਗੱਲ ਉਹਨਾਂ ਨੇ ਵੀ ਸਾਰੀ ਦੱਸਤੀ। ਉਹ ਤਾਂ ਇਹ ਕਹਿੰਦੇ ਆ ਵੀ ਲਾਡੀ ਨੇ ਮਾਰੀ ਆ ਜੀ ਸਿਰ 'ਚ ਉਹਦੇ ਬੰਤੋ ਦੇ।
ਅਸੀਂ ਤੁਹਾਨੂੰ
ਚਾਚਾ ਜੀ, ਲਾਡੀ ਨੇ ਨਹੀਂ ਮਾਰੀ ਹੈਗੀ, ਸਾਰੇ ਲੜਾਈ 'ਚ ਹੀ ਸੀਗੇ ਅਸੀਂ, ਕਿਸੇ ਨੂੰ ਮਰਜ਼ੀ ਪੁੱਛ ਲਓ। ਹੈ ਚਾਚੇ ਨੇ ਆਪ ਮਾਰਿਆ ਲਾਡੀ ਦੇ ਸਿਰ ਤੇ, ਹੈ ਹੁਣ ਜਾਣ ਕੇ ਨਾਮ ਸਾਡਾ ਲਾਈ ਜਾਂਦੇ ਆ।
ਤਾਂ ਤਾਂ ਕੋਈ ਨਹੀਂ ਬਿੱਲੇ, ਤੂੰ ਚੁੱਪ ਕਰੋ, ਤੇਰੀ ਸੱਸ ਬੈਠੀ ਹੈ ਜਦੋਂ, ਮੈਨੂੰ ਇਹਦੇ ਨਾਲ ਗੱਲ ਕਰ ਲੈਣ ਦਿਓ। ਹੈਂ, ਚੰਗਾ ਨਹੀਂ ਲੱਗਦਾ ਹਾਂਜੀ ਜਦੋਂ ਸਿਆਣਾ ਬੰਦੇ ਗੱਲ ਕਰਦੇ ਹੁਣ।
ਇਹ ਕੋਲੇ ਸਰਪੰਚ ਸਾਹਿਬ ਇਹ ਵਿੱਚ ਹੀ ਸੀ ਬਹੂ, ਤਾਂ ਬੋਲਦੀ ਆ ਇਹ।
ਉਹ ਤਾਂ ਮੈਂ ਤੁਹਾਡੀ ਗੱਲ ਸਮਝ ਲਈ, ਵਿੱਚ ਤੁਸੀਂ ਵੀ ਸੀ ਹੋਵੋਗੇ।
ਹਾਂ, ਮੈਂ ਵੀ ਹੈਗੀ ਸੀ, ਸਾਰੀ ਵਿੱਚ ਸੀ।
ਹਾਂ, ਪਰ ਤੁਸੀਂ ਵੱਡੇ ਹੋ, ਤੁਸੀਂ ਦੱਸੋ ਸਾਰੀ ਗੱਲ ਫਿਰ।
ਦੇਖ ਅਸੀਂ ਤਾਂ ਉਦੋਂ ਵੀ ਦੱਸੀ ਸੀ ਵੀ ਇਹ ਕਿੱਕਰ ਨੇ ਮਾਰਿਆ ਟੰਬਾ ਉਹਦੇ ਬੰਤੋ ਦੇ ਸਿਰ ਵਿੱਚ।
ਹਾਂਜੀ, ਠੀਕ ਹੈ ਜੀ। ਤੇ ਕਿੱਕਰ ਸੋਂ ਕਹਿ ਰਿਹਾ, ਕਹਿੰਦਾ ਲਾਡੀ ਨੇ ਮਾਰਿਆ, ਫਿਰ ਇਹਦਾ ਕਿਵੇਂ ਫੈਸਲਾ ਹੋਊਗਾ?
ਓਹੋ ਚਾਚਾ ਜੀ, ਹੁਣ ਉਹ ਸੱਚ ਕਿਉਂ ਦੱਸਣਗੇ ਵੀ ਅਸੀਂ ਮਾਰਿਆ ਮਾਰ ਕੇ?
ਇਹ ਤਾਂ ਤੁਸੀਂ ਭਾਈ ਦੇਖ ਲਓ ਹੁਣ, ਜੇ ਤਾਂ ਤੁਹਾਡੇ ਸਕਿਆਂ ਦੇ ਆਪ ਸਮੇਂ ਆ, ਜੇ ਤਾਂ ਰਾਜੀ ਬੰਦਾ ਹੁੰਦਾ ਤੁਸੀਂ ਆਪ ਸਮੇਂ ਕਰ ਲਓ, ਤੇ ਜੇ ਕੋਈ ਬੰਤੋ ਦਾ ਜਿੰਨਾ ਇਲਾਜ ਲੂਜ ਤੇ ਲੱਗਦਾ ਪੈਸਾ ਲਾ ਕੇ ਤੁਸੀਂ ਨ- ਨਿਬੇੜਾ ਕਰ ਲਓ ਉਹਦੇ ਨਾਲ।
ਅਸੀਂ ਤਾਂ ਦੇ ਦਾਂਗੇ ਸਾਰਾ ਕੁਝ, ਜਿੰਨੇ ਜੇ ਉਹ ਪੈਸੇ ਮੰਗਦੇ ਆ ਪੈਸੇ ਦੇ ਦਾਂਗੇ, ਠੀਕ ਹੈ, ਇਲਾਜ ਵੀ ਅਸੀਂ ਕਰਾ ਦਾਂਗੇ, ਕੋਈ ਗੱਲ ਤਾਂ ਰਾਹ ਪਵੇ ਨਾ।
ਗੱਲ ਜਿਵੇਂ ਤੁਸੀਂ ਮੈਨੂੰ ਤਾਂ ਉਹਨੇ ਸਾਰੀ ਗੱਲ ਤੁਸੀਂ ਸਹੀ ਸਹੀ ਗੱਲ ਦੱਸੋ ਵੀ ਤੁਸੀਂ ਮਾਰੀ ਹੈ ਕਿ ਉਹਨੇ ਮਾਰੀ ਹੈ, ਪਹਿਲਾਂ ਇੱਥੋਂ ਪਤਾ ਲੱਗੂ, ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਨੂੰ ਗੱਲਬਾਤ ਕਰਾਂਗੇ ਨਾ।
ਮਾਰੀਆਂ ਤਾਂ ਭਾਈ ਸਾਹਿਬ ਉਹਨਾਂ ਨੇ ਹੀ ਹੈ।
ਠੀਕ ਹੈ ਜੀ।
ਹਾਂ, ਲਾਡੀ ਨੇ ਨਹੀਂ ਕੋਈ ਮਾਰੀ ਮੁਰੀ, ਇਹ
ਨਾਲੇ ਚਾਚਾ ਜੀ ਤੁਸੀਂ
ਫਿਰ ਚਲੋ ਐਂ ਮੰਨ ਲੈਂਦੇ ਹਾਂ, ਚੱਲ ਉਹਨਾਂ ਨੇ ਮਾਰੀ ਹੈ, ਫਿਰ ਤੁਸੀਂ ਇਲਾਜ ਦੇ ਪੈਸੇ ਕੋਈ ਦੇ ਰਹੇ ਹੋ?
ਤਾਂ ਐਵੇਂ ਕਹੀ ਜਾਂਦੇ ਆਗੇ ਉਹ। ਉਹ ਚੱਲ ਅਸੀਂ ਤਾਂ ਐਂ ਕਹਿੰਦੇ ਹੈਗੇ, ਇਹਨੂੰ ਤਾਂ ਮੈਂ ਸਮਝਾਇਆ ਇਹਨਾਂ ਨੂੰ, ਇਹਨੂੰ ਕਿਹੜਾ ਮੰਨਦੇ ਸੀ ਪੈਸੇ ਦੇਣ ਨੂੰ। ਅਸੀਂ ਤਾਂ ਉਹਨੂੰ ਇਹ ਕਹਿੰਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਗੁਆਂਢ ਮੱਥਾ ਹੈਗਾ ਗਾ, ਹੈਂ, ਆਪਸ ਵਿੱਚ ਹੀ ਵਰਤਦੇ ਨੇ ਸਾਰੇ ਜਣੇ ਇਹ, ਹੈਂ, ਕਿਉਂ
ਠੀਕ ਹੈ ਜੀ।
ਨਾਲੇ ਚਾਚਾ ਜੀ
ਮਾੜੀ ਜਿਹੀ ਗੱਲ ਪਿੱਛੇ ਫਿੱਕ ਪਾਉਣਾ।
ਨਾਲੇ ਚਾਚਾ ਤੁਸੀਂ ਐਂ ਦੇਖੋ, ਸਾਡੇ ਘਰੇ ਤਾਂ ਇੰਨੇ ਜਾਣੇ ਚੜ ਕੇ ਆ ਗਏ, ਅਸੀਂ ਤਾਂ ਨਹੀਂ ਉਹਨਾਂ ਦੇ ਘਰੇ ਗਏ ਸੀ, ਉਹ ਸਾਡੇ ਘਰੇ ਆਏ ਸੀ ਇੰਨੇ ਜਾਣੇ ਚੜ ਕੇ, ਹੈ ਸਗੋਂ ਦਾਵਾ ਸਗੋਂ ਅਸੀਂ ਕਰ ਦਈਏ ਉਹਨਾਂ ਦੇ, ਭਾਈ ਇੰਨੇ ਬੰਦੇ ਸਾਡੇ ਘਰੇ ਚੜ ਕੇ ਆ ਗਏ।
ਨਾਲੇ ਤਾਂ ਉਹ ਇਹਨਾਂ ਦੇ ਘਰੇ ਆ ਗਏ, ਨਾਲੇ ਇਹਨਾਂ ਦੇ ਕੁੱਟਮਾਰ ਕਰ ਗਏ,
ਠੀਕ ਹੈ ਜੀ।
ਹੂੰ।
ਉਲਟਾ ਫੇਰ ਕਹੀ ਜਾਂਦੇ ਆ ਵੀ ਜੇ ਉਹਦੇ ਸਿਰ 'ਚ ਵੱਜੀ ਹੈ ਤਾਂ ਕਿਹਨੇ ਮਾਰੀ ਹੈਗੀ। ਹੈਂ।
ਉਹ ਤਾਂ ਕਹਿੰਦਾ ਮੈਂ ਤਾਂ ਕੋਈ ਕਹਿੰਦਾ ਕੋਠੀ ਇਹਨਾਂ ਨੂੰ ਉਹ ਕਰਾਈ ਹੈ, ਕਹਿੰਦਾ ਵੀ ਕਿਸ਼ਤ ਕਿਹਾ ਸੀ ਮੈਂ ਤਾਂ, ਕਹਿੰਦਾ ਕਿਸ਼ਤ ਮੈਂ,
ਸਰਪੰਚ ਸਾਹਿਬ ਉਹ ਤਾਂ ਮੇਰੇ ਪੁੱਤ ਨੂੰ ਮਾਰਨ ਆਇਆ ਸੀ।
ਉਹ ਤਾਂ ਕਹਿੰਦਾ ਮੈਂ ਕਿਸ਼ਤ ਦਾ ਕਹਿਣ ਗਿਆ ਸੀ ਨਾਲ, ਕਹਿੰਦਾ ਬੰਤੋਂ ਨੂੰ ਲੈ ਗਿਆ ਕਹਿੰਦਾ।
ਹਾਂ, ਹੁਣ ਤਾਂ ਸਭ ਕੁਝ ਹੀ ਕਹੂਗਾ ਉਹ।
ਸਰਪੰਚ ਸਾਹਿਬ, ਜੇ ਕੋਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨਾ, ਜਿਵੇਂ ਹੁਣ ਚੱਲ ਕਿਸ ਦਾ ਮੰਨ ਲਾ ਕਹਿਣ ਆਇਆ ਸੀ ਉਹ, ਠੀਕ ਹੈ, ਤੇ ਉਹਨੇ ਭਲੀ ਬੰਦੀ ਨਾਲ ਊਂ ਗੱਲ ਕਰਨੀ ਸੀ, ਆਉਣ ਸਾਰ ਉਹ ਗਾਲਾਂ ਕੱਢਣ ਲੱਗ ਗਿਆ, ਬੋਲਣ ਲੱਗ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਫਿਰ ਹੁਣ ਇਹ ਮੂਹਰੇ ਕੀ ਕਰਨ ਫਿਰ?
ਇਹ ਵੀ ਮੂਹਰੋਂ ਬੋਲ ਪਏ, ਮਾਰਿਆ ਮੂਰਿਆ ਪਰ ਹੈ ਨਹੀਂ ਕਿਸੇ ਨੇ, ਇਹ ਗੱਲ ਸੱਚੀ ਆ।
ਨਾਲੇ ਨਾਲੇ ਚਾਚਾ ਜੀ, ਜੇ ਉਹ ਗੱਲ ਕਰਨ ਆਈ ਸੀ ਤੇ ਬੰਦਾ ਇੱਕ ਜਣਾ ਵੀ ਗੱਲ ਕਰਨ ਆ ਸਕਦਾ ਹੈ। ਉਹਦੀ ਘਰ ਵਾਲੀ ਚਾਚੇ ਦੀ ਹੈ ਤੇ ਜ- ਅਹ ਕਹਿੰਦੇ ਚਾਚੀ ਦੂਜੀ ਆ ਬੰਤੋ ਚਾਚੀ ਹੈ, ਤੇ ਕਹਿੰਦੇ ਬਹਾਲ ਅੰਕਲ ਹੈ, ਸਾਰੇ ਆ ਗਏ ਸਾਡੇ ਤੇ ਚੜ ਕੇ।
ਠੀਕ ਹੈ ਜੀ। ਉਹ ਤਾਂ ਕਹਿੰਦੇ ਸੀ ਸਾਨੂੰ ਪਹਿਲਾਂ ਤੁਸੀਂ ਸੱਦਿਆ ਹੋਊ ਬਹਾਲ ਅੰਕਲ ਨੂੰ ਤਾਂ, ਉਹ ਤਾਂ ਕਹਿੰਦਾ ਨਾ ਨਾ ਉਹ ਤਾਂ ਕਹਿੰਦਾ ਮੈਂ ਪਹਿਲਾਂ ਆ ਕੇ ਕਹਿੰਦਾ ਬ- ਬ- ਬਾਹਰ ਗਿਆ ਹੋਇਆ ਸੀ, ਕਹਿੰਦਾ ਮੈਂ ਤਾਂ ਦੁਬਾਰੇ, ਕਹਿੰਦਾ ਮੈਂ ਤਾਂ ਟੱਪੇ ਜਾਂਦੇ ਨੂੰ ਪਤਾ ਲੱਗਿਆ ਵੀ ਰੌਲਾ ਪਈ ਜਾਂਦਾ ਹੈਗਾ।
ਅਸੀਂ ਤਾਂ ਕਿਸੇ ਨੂੰ ਨਹੀਂ ਸੱਦਿਆ, ਝੂਠ ਮਾਰਦੇ ਆ।
ਉਹ ਚਾਚਾ ਜੀ ਸੱਦਿਆ ਤਾਂ ਸੀਗਾ ਅਸੀਂ ਅੰਕਲ ਨੂੰ, ਪਰ ਅਸੀਂ ਅੰਕਲ ਨੂੰ ਕੁਝ ਵੀ ਨਹੀਂ ਕਿਹਾ।
ਠੀਕ ਹੈ।
ਅਸੀਂ ਤਾਂ ਆਹੀ ਗੱਲ ਕਰੀ ਜਾਂਦੇ ਸੀ ਕਿਸ਼ਤਾਂ ਦੀ ਉਹਦੇ ਨਾਲ ਵੀ ਉਹ ਚਾਚਾ ਦੋਸਤ ਆ ਨਾ ਉਹਦੇ ਬਾਲ ਦਾ, ਵੀ ਚੱਲ ਵੀ ਅੰਕਲ ਗੱਲ ਕਰ ਲੂਗਾ ਜਾ ਕੇ ਚਾਚੇ ਨਾਲ ਹੈ।
ਠੀਕ ਠੀਕ। ਉਹ ਉੱਥੇ ਬਹਾਲ ਸਿੰਘ ਵੀ ਹੈਗਾ ਸੀਗਾ, ਉਹ ਕਹਿੰਦਾ ਮੈਨੂੰ ਤਾਂ ਕਹਿੰਦਾ ਐਂ ਕਹਿੰਦੇ ਆ ਵੀ ਉਹਦਾ ਵਿਆਹ ਕਿਉਂ ਕਰਾਇਆ, ਕਹਿੰਦਾ ਬੇ-
ਤੇ ਲੈ ਦੱਸ, ਸਾਨੂੰ ਹੁਣ
ਉਹ
ਕਿੱਕਰ ਸਿਆਂ ਦਾ।
ਕਹਿਣ ਦੀ ਕੀ ਲੋੜ ਆ?
ਬਾਈ ਆਏ ਤਾਂ ਹੁਣ ਗੱਲਾਂ ਗਾਹਾਂ ਦੀ ਗਾਹਾਂ ਵਧੀ ਜਾਣਗੀਆਂ, ਤੁਸੀਂ ਸਾਂਝੇ ਬੰਦੇ ਹੋ, ਤੁਸੀਂ ਗੱਲ ਨੂੰ ਨਿਬੇੜੋ।
ਅਸੀਂ ਤਾਂ ਨਿਬੇੜਾਂਗੇ, ਜੇ ਸਹੀ ਗੱਲ ਦਾ ਪਤਾ ਲੱਗੂ ਫੇਰ ਹੀ ਹੋਊਗਾ ਨਿਬੜ।
ਹਾਂ।
ਚਾਚਾ ਜੀ, ਤੁਸੀਂ ਐਵੇਂ ਨਾ ਉਹਨਾਂ ਦੇ ਗੱਲਾਂ ਦੇ ਵਿੱਚ ਆਓ,
ਓਹੋ,
ਠੀਕ ਹੈ ਜੀ।
ਝੂਠ ਬੋਲੀ ਜਾਂਦੇ ਆ ਉਹ।
ਮੇਰੀ ਗੱਲ ਸੁਣੋ, ਸੌ ਹੱਥ ਰੱਸਾ ਸਿਰੇ ਤੇ ਗੰਢ।
ਚਾਚਾ ਸਹੀ।
ਠੀਕ ਹੈ ਜੀ।
ਅਸੀਂ ਤਾਂ ਹੁਣ ਚੱਲ ਵੀ ਕਿਸੇ ਨੇ ਮਾਰੀ ਮਾਰੀ ਤਾਂ ਹੈ ਨਹੀਂ ਮੇਰੇ ਪੁੱਤ ਨੇ, ਹੁਣ ਮੈਂ ਤਾਂ ਮੇਰੇ ਪੁੱਤ ਮਾਰੀ ਹੱਥ ਬੰਨ੍ਹਦੀ ਆ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਉਹਨਾਂ ਦੇ ਵੀ ਪੈਰੀ ਚੁੰਨੀ ਸਿੱਟਦਾ ਨਹੀਂ ਜੇ ਤੁਸੀਂ ਕਹੋ ਵੀ ਸਾਡਾ ਤਾਂ ਰਾਜੀਨਾਮਾ ਕਰਾ ਦਿਓ, ਖਹਿੜਾ ਛਡਾ ਦਿਓ।
ਠੀਕ ਹੈ।
ਹੋਰ ਲਾਡੀ ਦਾ
ਹਾਂ,
ਬਸ ਮੇਰੇ ਵੀਰੇ ਦਾ ਨਾਮ ਨਾ ਆਵੇ ਕੋਈ ਵੀ ਗੱਲ 'ਚ।
ਨਾਮ ਨਾ ਆਵੇ।
ਚੱਲ ਕੋਈ ਨਹੀਂ, ਗੱਲ ਕਰ ਲਾਂ, ਗੱਲ ਕਰੋ। ਉਹ ਤਾਂ ਕ- ਕਿੱਕਰ ਸਿੰਘ ਦਾ ਇਹ ਕਹਿੰਦਾ ਸੀ, ਕਹਿੰਦਾ ਮੈਂ ਮਾਰੀ ਨਹੀਂ, ਕਹਿੰਦਾ ਮੈਂ ਤਾਂ ਭਲੀ ਮਾਨਸੀ ਨਾਲ ਗਿਆ ਸੀ ਕਹਿੰਦਾ।
ਚਲੋ ਚਲੋ ਉਹ ਸੱਚਾ ਨਾ, ਉਹਨੇ ਨਹੀਂ ਮਾਰੀ, ਠੀਕ ਹੈ?
ਓਹੋ ਬਾਈ, ਬਾਰੀ ਬਾਰੀ ਉਹੀ ਗੱਲ, ਨਹੀਂ ਮਾਰੀ ਨਹੀਂ ਮਾਰੀ।
ਹਾਂ
ਚੱਲ ਜਦੋਂ ਹੁਣ ਇਹਨਾਂ ਨੇ ਗੱਲ ਹੀ ਨਿਬੇੜਤੀ, ਚਾਹੇ
ਹਾਂ,
ਠੀਕ ਹੈ।
ਉਹਨੇ ਮਾਰਤੀ ਚਾਹੇ ਕਿਹਨੇ ਮਰਜ਼ੀ ਮਾਰਤੀ, ਇਹ ਕਹੀ ਤਾਂ ਜਾਂਦੇ ਨੇ ਰਾਜੀਨਾਮਾ ਕਰਨ ਨੂੰ।
ਕਿਸੇ ਨੇ ਮਾਰਤੀ, ਚਲੋ ਵੀ ਜੇ ਹਾਂ।
ਚੱਲ ਕੋਈ ਨਹੀਂ, ਉਹਨਾਂ ਨਾਲ ਗੱਲ ਕਰ ਲੈਣੀ ਜਿਵੇਂ ਉਹਨਾਂ ਨੇ ਜੇ ਕਿਹਾ ਹੈ।
ਬਸ ਸਰਪੰਚ ਸਾਹਿਬ, ਮੈਂ ਤੁਹਾਨੂੰ ਇਹੀ ਕਹਿੰਦੀ ਹਾਂ, ਜੇ ਕੋਈ ਚਾਰ ਰੁਪਈਆਂ ਦਾ ਕਹਿਣਗੇ ਉਹ ਵੀ ਅਸੀਂ ਦੇ ਦਾਂਗੇ, ਠੀਕ ਹੈ?
ਠੀਕ ਹੈ। ਠੀਕ ਹੈ ਜੀ।
ਬਸ ਮੇਰੇ ਪੁੱਤ ਨੂੰ ਕੋਈ ਆਂਚ ਨਾ ਆਵੇ ਕਿਸੇ ਗੱਲੋਂ ਵੀ।
ਚਲੋ ਤਾਂ ਤੁਹਾਡੀ ਰਜਾਮੰਦੀ ਦੋਨੇ ਧਿਰਾਂ ਨੂੰ ਸੱਦ ਕੇ ਹੋਊਗਾ, ਹੁਣ ਉਹਨਾਂ ਨਾਲ ਵੀ ਗੱਲਬਾਤ ਕਰਨੀ ਪਊ ਜੀ। ਪਹਿਲਾਂ ਤੁਸੀਂ ਦੱਸਤੀ, ਉਧਰੋਂ ਸੁਣਿਆ, ਮੈਂ ਤਾਂ ਉਹਦੇ ਹਿਸਾਬ ਨਾਲ ਤੁਹਾਨੂੰ ਸਾਰੀ ਗੱਲਬਾਤ ਦੱਸਤੀ ਵੀ ਉਹ ਤਾਂ ਆਹ ਗੱਲਾਂ ਦੱਸਦੀ ਆ ਵੀ ਆਹ ਗੱਲਾਂ ਹੋਈਆਂ ਸਾਡੇ ਨਾਲ ਤਾਂ ਕਹਿੰਦੇ।
ਚਾਚਾ ਜੀ, ਤੁਸੀਂ ਐਂ ਦੇਖ ਲਓ, ਲਾਡੀ ਤਾਂ ਕੱਲਾ ਘਰੇ
ਚਲੋ ਕਹਿੰਦੇ ਹੁੰਦੇ ਆ ਲੜਾਈ 'ਚ ਤਾਂ।
ਠੀਕ ਹੈ ਜੀ।
ਸਾਡੇ ਬੰਦਾ ਹੈ, ਤੇ ਉਹਨਾਂ ਨਾਲ ਤਾਂ ਇੰਨੇ ਜਾਣੇ ਆ, ਤੇ ਜੇ ਲਾਡੀ ਨੂੰ ਕੁਛ ਕਰਤਾ ਮੁੜ ਕੇ ਅਸੀਂ ਬੁੜੀਆਂ ਬੁੜੀਆਂ ਇੱਥੇ ਘਰੇ ਕੀ ਕਰਾਂਗੇ? ਤਾਂ ਸਾਡਾ ਵੀ ਤਾਂ ਸੋਚੋ ਨਾ, ਤੁਸੀਂ ਸਾਂਝੇ ਬੰਦੇ ਹੋ। ਚੱਲ ਤੁਸੀਂ ਉਹਨਾਂ ਦੀਆਂ ਗੱਲਾਂ ਸੁਣਿਆ ਜਾਂਦੀਆਂ, ਤੁਹਾਨੂੰ ਅਸੀਂ ਵੀ ਦੱਸੀ ਨੇ ਵੀ ਉਹਨਾਂ ਨੂੰ ਐ ਪੁੱਛੋ ਵੀ ਇੰਨੇ ਜਾਣੇ ਚੜ ਕੇ ਸਾਡੇ ਘਰੇ ਲੈਣ ਕੀ ਆਏ ਸੀ ਹੈ, ਵੀ ਇੱਕ ਅੱਧਾ ਬੰਦਾ ਵੀ ਉਹਨਾਂ ਨੂੰ ਪਤਾ ਵੀ ਘਰੇ ਬੁੜੀਆਂ ਇਹਨਾਂ ਦੇ, ਜੇ ਲਾਡੀ ਨਾ ਘਰੇ
ਉਹ ਤੁਹਾਨੂੰ ਦੱਸ। ਠੀਕ ਹੈ ਜੀ।
ਓਹੋ ਕਮਲੀਏ, ਉਹ ਹੁਣ ਆਪਦਾ ਕਸੂਰ ਦੱਸਣਗੇ ਵੀ ਅਸੀਂ ਗਏ ਸੀ?
ਹੁੰਦਾ ਫੇਰ ਫੇਰ ਇੰਨੇ ਬੰਦੇ ਲਿਆ ਕੇ ਲਿਆਉਣ ਦੀ ਕੀ ਲੋੜ ਸੀ ਉਹਨਾਂ ਨੂੰ? ਹਾਂ, ਫਿਰ ਉਹੀ ਤਾਂ ਗੱਲ, ਚਾਚਾ ਉਹਨਾਂ ਦੀਆਂ ਗੱਲਾਂ ਸੁਣ ਕੇ ਕਹੀ ਜਾਂਦਾ ਵੀ ਹਾਂ ਭਈ ਉਹ ਕਹੀ ਜਾਂਦੇ, ਉਹ ਕਹੀ ਜਾਂਦੇ, ਉਹ ਬਥੇਰਾ ਕੁਝ ਕਹਿਣਗੇ
ਉਹ ਤਾਂ ਸੱਚੇ ਹੋਏ ਬੈਠੇ ਨੇ। ਹਾਂ,
ਉਹ ਐ ਨਾ ਕਿੱਕਰ ਤੋਂ ਸਿਆਣਾ ਬੰਦਾ, ਮੈਂ ਪਹਿਲਾਂ ਵੀ ਦੇਖਿਆ।
ਚਾਚਾ ਜੀ।
ਹਾਂਜੀ, ਹੁਣ ਕੰਮਾਂ
ਫਿਰ ਸਾਡੇ ਘਰੇ ਸਾਡੀ ਮਾਂ ਸਿਆਣੀ ਆ, ਹੋਰ ਕੋਈ ਸਿਆਣਾ ਹੈ ਨਹੀਂ ਚਾਚਾ ਗੱਲ ਕਰਨ ਵਾਲਾ।
ਚਲੋ ਕੋਈ ਨਾ ਸਰਪੰਚ ਸਾਹਿਬ, ਮੈਂ ਦੱਸੀ ਜਾਨੀ ਵੀ
ਜੇ ਉਹ ਸਿਆਣਾ ਨਾ ਬਾਈ, ਫਿਰ ਉਹ ਸਿਆਣੀ ਗੱਲ ਕਰਨੀ ਚਾਹੀਦੀ ਸੀ ਉਹਨੂੰ ਹੈਂ।
ਹਾਂਜੀ।
ਜੇ ਕੋਈ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀ ਤਾਂ ਕਿਸੇ ਸਾਂਝੇ ਬੰਦੇ ਨੂੰ ਵਿੱਚ ਪਾਉਂਦਾ, ਤੁਹਾਡੇ ਵਰਗਿਆਂ ਨੂੰ ਹੁਣ ਤੁਹਾਨੂੰ ਬੁਲਾਇਆ, ਉਹਦੀ ਬੁਲਾ ਲੈਂਦਾ ਵਿੱਚ, ਉਹਦੀ ਬੈਠ ਕੇ ਗੱਲ ਕਰਦੇ, ਫੈਸਲਾ ਕਰਾਉਂਦੇ।
ਨਹੀਂ ਨਹੀਂ, ਚੱਕਰ ਐ ਸੀ ਨਾ, ਪਹਿਲਾਂ ਮੈਨੂੰ ਲਾਡੀ ਨੇ ਫੋਨ ਕਰਿਆ ਤੇ ਮੈਂ ਇੱਧਰ ਆ ਗਿਆ, ਫਿਰ ਤੋਂ ਤੁਹਾਡੀ ਸਾਰੀ ਗੱਲ ਸੁਣੀ, ਫਿਰ ਉੱਧਰ ਗਿਆ ਮੈਂ।
ਉਹ ਤਾਂ ਫਿਰ ਕਲੇਸ਼ ਹੋਏ ਤੋਂ ਬਾਅਦ ਫੋਨ ਕੀਤਾ ਉਹਨੇ।
ਪਰ ਉਹੀ ਤਾਂ ਚੱਕਰ ਹੈ ਨਾ, ਤੁਸੀਂ ਕਲੇਸ਼ ਨਾ ਕਰਦੇ, ਪਹਿਲਾਂ ਸੱਦ ਲੈਂਦੇ।
ਲੈ, ਐਡਾ ਕਿਹੜਾ ਪਾਗਲ ਆ ਬਾਈ ਆਪਦੇ ਘਰੇ ਕੋਈ ਕਲੇਸ਼ ਪਾਊਗਾ?
ਸਰਪੰਚ ਸਾਹਿਬ, ਸਾਨੂੰ ਐ ਪਤਾ ਹੀ ਨਹੀਂ ਸੀ ਵੀ ਲੜਾਈ ਕਰਨਗੇ, ਸਾਨੂੰ ਕਿਹੜਾ ਪਤਾ ਸੀ ਵੀ ਲੜਾਈ ਕਰਨਗੇ ਆ ਕੇ ਘਰੇ ਸਾਡੇ।
ਘਰੇ ਤਾਂ ਉਹ ਆਇਆ ਢਾਉਣ।
ਚਾਚਾ ਜੀ, ਇਹਦਾ ਨਿਬੇੜਾ ਪਤਾ ਕੀ ਆ ਹੁਣ?
ਹਮ।
ਹੁਣ ਨਾ ਤਾਂ ਉਹ ਮੰਨਣ ਵੀ ਅਸੀਂ ਮਾਰਿਆ ਸਿਰ 'ਚ, ਤੇ ਅਸੀਂ ਆਪਦਾ ਸੱਚ ਕਹੀ ਜਾਂਦੇ ਆ।
ਠੀਕ ਹੈ। ਠੀਕ ਹੈ ਜੀ।
ਹੁਣ ਗੱਲ ਤਾਂ ਇਹ ਨਿਬੜੂਗੀ ਵੀ ਅਸੀਂ ਪੈ ਚੱਲ ਜੇ ਉਹ ਕਹਿੰਦੇ ਆ ਸਾਰੇ ਇਕੱਠੇ ਹੋ ਗਏ, ਹੁਣ ਮੈਨੂੰ ਪਤਾ ਵੀ ਚਾਚੀ ਉਹਨਾਂ ਨਾਲ ਰਲ ਗਈ ਬੰਤੋ, ਅਸੀਂ ਪੈਸੇ ਦੇ ਦਿੰਦੇ ਆ, ਬਸ ਸਾਡੇ ਪੈਸੇ ਨਾਲ ਨਿਬੇੜ ਕਰ ਦਿਓ, ਅਸੀਂ ਪੈਸੇ ਦੇ ਕੇ ਸਾਡਾ ਖਹਿੜਾ ਛੁਡਾ ਦਿਓ ਉਹਨਾਂ ਤੋਂ, ਤੇ ਲਾਡੀ ਦੇ ਵਿੱਚ ਨਾ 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 ਆਵੇ ਚਾਚਾ।
ਠੀਕ ਹੈ। ਠੀਕ ਹੈ ਜੀ। ਚੱਲ ਕੋਈ ਨਹੀਂ, ਉਹ ਤਾਂ ਭਾਈ ਗੱਲ ਕਰ ਲੈਂਦੇ ਆ। ਬਾਕੀ ਉਹ ਤਾਂ ਅ, ਥਾਣੇ ਜਾਂਦੇ ਸੀ, ਮੈਂ ਉਧਰ ਰੋਕ ਕੇ ਆਇਆ, ਮੈਂ ਕਿਹਾ ਮੈਨੂੰ ਗੱਲਬਾਤ ਕਰ ਲੈਣ ਦਿਓ।
ਲੈ
ਤੁਸੀਂ ਐਂ ਕਰੋ, ਤੁਸੀਂ ਪਹਿਲਾਂ ਤਾਂ ਆਪ ਸਮੇਂ ਰਾਜੀ ਬੰਦਾ ਕਰਕੇ ਦੇਖ ਲਓ, ਨਹੀਂ ਅਸੀਂ ਤਾਂ ਨਿਬੜਾ ਹੀ ਦੇਵਾਂਗੇ। ਤੁਸੀਂ ਪਹਿਲਾਂ ਆਪ ਸਮੇਂ ਆ।
ਸਾਡਾ ਆਪਸ ਵਿੱਚ ਨਹੀਂ ਹੁੰਦਾ ਚਾਚਾ
ਸਾਡਾ
ਇਹਨਾਂ ਦਾ ਆਪਸ ਵਿੱਚ ਬੈਠ ਕੇ ਬਾਈ ਨਹੀਂ ਹੁੰਦਾ ਨਿਬੇੜਾ।
ਜੀ।
ਨਿਬੇੜਾ ਤਾਂ ਤੁਹਾਡੇ ਵਰਗਿਆਂ ਨੂੰ ਕਰਨਾ ਪਊ, ਜਾਂ ਤੁਸੀਂ ਕਰ ਦਿਓ ਜਾਂ ਥਾਣੇ ਵਾਲੇ ਕਰਾ ਦੇਣ ਫਿਰ ਬਸ। ਨਿਬੇੜਾ ਤਾਂ ਹੀ ਹੋਊਗਾ ਇਹਨਾਂ ਦਾ।
ਚੱਲ ਕੋਈ ਨਹੀਂ ਫਿਰ ਮੈਂ, ਹਾਂ ਫਿਰ ਚੱਲ ਮੈਂ ਉਹ ਕਰ ਲੈਂਦਾ ਵੀ ਉਹਨਾਂ ਕੋਲ ਜਾ ਆਉਣਾ।
ਇੱਕ ਮਿੰਟ, ਉਹ ਥਾਣੇ ਵਗ ਜਾਣਗੇ।
ਠੀਕ ਹੈ ਜੀ।
ਅੱਛਾ ਠੀਕ ਹੈ, ਹੁਣ ਤਾਂ ਅਸੀਂ ਕਹਿੰਦੇ ਵੀ ਅਸੀਂ ਚਾਰ ਰੁਪਈਏ ਦਿੰਨੇ ਆ, ਫਿਰ ਉਹਨਾਂ ਦੇ ਅਹ, ਪੈਸੇ ਨਹੀਂ ਲੱਗਣਗੇ? ਉਹਨਾਂ ਦੇ ਫਿਰ ਵੀ ਤਾਂ ਲੱਗਣਗੇ ਪੈਸੇ।
ਚਲੋ ਤਾਂ ਭਾਈ ਹੁਣ ਜਦੋਂ ਹੁਣ
ਹਾਂ,
ਨਾਲੇ ਮੰਮੀ ਥਾਣੇ ਤਾਂ ਆਪਾਂ ਜਾਵਾਂਗੇ, ਥਾਣੇ ਉਹ ਕਿਉਂ ਜਾਣਗੇ?
ਅਗਲੇ ਨੂੰ ਗ- ਗਰਮੀ ਹੈ।
ਨਹੀਂ ਚੱਲ ਪੁੱਤ, ਜੇ ਉਹ ਕਹਿੰਦੇ ਵੀ ਅਸੀਂ ਥਾਣੇ ਜਾਣੇ, ਵਗ ਜਾਣ, ਉੱਥੇ ਉਹ ਪੁਲਿਸ ਵਾਲਿਆਂ ਨੂੰ ਖਵਾਉਣਗੇ ਉਹ, ਅਸੀਂ ਤਾਂ ਦਿੰਨੇ ਆ।
ਹੈ ਆਪਾਂ ਕਹਿ ਦਾਂਗੇ ਭਾਈ ਕੱਲੀਆਂ ਬੁੜੀਆਂ ਨੂੰ ਢਾਉਣ ਆਏ ਸੀ, ਕੁੱਟਣ ਆਏ ਸੀਗੇ ਇੱਥੇ ਹੈ, ਤੇ ਆ ਵੀ ਲਾਡੀ ਸੀਗਾ ਘਰੇ ਤੇ ਲੜ ਪਏ।
ਹਾਂ, ਫਿਰ ਆਪਾਂ ਵੀ ਤਾਂ ਕੁਛ ਕਹਾਂਗੇ ਫਿਰ, ਉਹ ਤਾਂ ਭੱਜਦੇ ਨੂੰ ਬਾਣ ਇੱਕੋ ਜਿਹੇ ਆ, ਸਰਪੰਚ ਸਾਹਿਬ
ਹਾਂ ਕਹਾਂਗੇ ਫਿਰ। ਹਾਂ
ਉਹ ਤਾਂ ਉਹ ਤਾਂ ਗੱਲ ਸਹੀ ਹੈ ਜੀ।
ਤੁਹਾਨੂੰ ਪਤਾ ਹੀ ਹੈ। ਹਾਂ,
ਚੱਲ ਕੋਈ ਨਹੀਂ, ਪਹਿਲਾਂ ਤੁਹਾਡਾ ਦੇਖਦੇ ਹਾਂ ਹੁਣ ਫੈਸਲਾ ਕਰਾ ਕੇ, ਜੇ ਉਹ ਭਾਈ ਨਾ ਮੰਨੇ ਹੈ ਤੇ ਥਾਣੇ ਰਪਟ ਕਰ ਦੇਣਗੇ, ਉੱਥੇ ਸੱਦ ਲਿਓ, ਉੱਥੇ ਉਹ ਕਰ ਦੇਣਾ, ਨਿਬੜਾ ਦਾਂਗੇ।
ਗੱਲ ਸੁਣੋ, ਮੰਨਣਗੇ ਨਹੀਂ, ਠੀਕ ਹੈ, ਇੱਕ ਮਿੰਟ, ਮੰਨਣਗੇ ਜਦੋਂ ਸਿਆਣਾ ਬੰਦਾ ਜ਼ੋਰ ਪਾ ਦੇ ਨਾ।
ਠੀਕ ਹੈ ਜੀ।
ਤੁਸੀਂ ਪਿੰਡ ਦੇ ਮੁਖੀਆ ਬੰਦੇ ਹੋ, ਠੀਕ ਹੈ, ਸਰਪੰਚ ਹੋ, ਉਹਨਾਂ ਨੂੰ ਫਿਰ ਕਿਹੜਾ ਲੋੜ ਨਹੀਂ ਪੈਣੀ ਤੁਹਾਡੇ ਤੱਕ।
ਠੀਕ ਹੈ ਜੀ। ਹਾਂਜੀ।
ਜੇ ਅੱਜ ਆਹ ਗੱਲ ਨਾ ਮੰਨੀ, ਤੁਹਾਡੀ ਗੱਲ ਮੰਨਣਗੇ, ਬਸ ਤੁਸੀਂ ਰਾਜੀਨਾਮਾ ਹੀ ਕਰਾਓ ਸਾਡਾ।
ਹਰਪ੍ਰੀਤ ਚਾਚੇ ਵਾਸਤੇ ਚਾਹ ਬਣਾਉਣੀ ਆ।
ਨਾ ਨਾ ਕੋਈ ਨਹੀਂ ਭਾਈ, ਬਹਿ ਚਾਹ ਚੂਹ ਦਾ ਕੋਈ ਨਹੀਂ, ਮੈਂ ਉੱਧਰ ਜਾ ਜਾਣਾ, ਸਾਨੂੰ ਕੰਮ ਆ।
ਬਸ ਤੁਸੀਂ ਜਾਇਓ, ਸਾਡਾ ਰਾਜੀਨਾਮਾ ਕਰਾ ਦਿਓ।
ਹਾਂ ਕੋਈ ਨਹੀਂ ਭਾਈ, ਉਸ ਤੋਂ ਬਾਅਦ ਹੁਣ ਹੁਣ ਨਾ ਕੋਈ ਵਾਧਾ ਕਰਿਓ, ਕਿਤੇ ਉਹ ਨਾ ਹੋਵੇ ਅਸੀਂ ਉਹ ਰਾਜਬੰਦੀ ਫਿਰ ਦੇ ਹੋ ਗਏ, ਤੁਸੀਂ ਕੋਈ ਹੋਰ ਵਾਧਾ ਕਰ ਦੋ ਫਿਰ ਉਹ।
ਹਾਂ, ਨਹੀਂ ਅਸੀਂ ਕੋਈ ਵਾਅਦਾ ਨਹੀਂ ਕਰਦੇ, ਅਸੀਂ ਕੁਛ ਨਹੀਂ ਵਾਅਦਾ ਕਰਦੇ, ਅਸੀਂ ਜਿਹੜੀ ਗੱਲ ਤੁਹਾਡੇ ਨਾਲ ਕਰ ਲਈ ਨਾ ਉਹੀ ਗੱਲ ਰਹੂਗੀ।
ਹਾਂ ਉਹ ਲਾਡੀ ਨੂੰ ਮਾੜਾ ਸਮਝਾ ਕੇ ਰੱਖੋ, ਦੱਸਦੇ ਕਹਿੰਦੇ ਬਾਹਲਾ ਗਰਮ ਹੋਇਆ ਫਿਰਦਾ ਉਹ।
ਮੇਰਾ ਪੁੱਤ ਕਿੱਥੇ ਬੋਲਦਾ ਹੈ, ਤੁਹਾਨੂੰ ਪਤਾ ਨਾ ਵੀ ਬੋਲਦਾ ਉਹ, ਉਹ ਤਾਂ ਉਹੀ ਨਹੀਂ ਲੜਦਾ ਕਿਸੇ ਨਾਲ।
ਚਲੋ ਉਹ ਤਾਂ ਤੁਹਾਨੂੰ ਪਤਾ ਤੁਹਾਡਾ ਪੁੱਤ ਆ ਜੀ, ਸਾਨੂੰ ਤਾਂ ਜਿਵੇਂ ਗੱਲ ਦੱਸੀ ਹੈ ਉਵੇਂ ਤੁਹਾਨੂੰ ਦੱਸ ਰਹੇ ਹਾਂ।
ਹਾਂ ਸਰਪੰਚ ਸਾਹਿਬ ਇੱਕ ਮਿੰਟ।
ਚਾਚਾ ਜੀ ਤਾੜੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ ਕਦੇ ਵੀ।
ਹਾਂ ਨਹੀਂ ਪੁੱਤ,
ਠੀਕ ਹੈ ਗੱਲ।
ਹੈ।
ਗੱਲ ਸੁਣ, ਤੁਸੀਂ ਕਈ ਸਾਲਾਂ ਦੇ ਇੱਥੇ ਪਿੰਡ 'ਚ ਰਹਿੰਦੇ ਹੋ, ਕਦੇ ਲੜਾਈ ਕੀਤੀ ਉਹਨੇ ਕਿਸੇ ਨਾਲ?
ਹਾਂਜੀ। ਉਹੀ ਤਾਂ ਮੈਂ ਕਹੀ ਨਾ ਵੀ ਤੁਸੀਂ ਹੋਰ ਨਾ ਕਿਸੇ ਨਾਲ ਲੜਾਈ ਨਹੀਂ ਕਰਦੇ, ਸਕੇ ਆਪਸ ਵਿੱਚ ਕਿਉਂ ਲੜੀ ਜਾਂਦੇ ਹੋ?
ਫਿਰ ਫਿਰ ਸਕੇ ਤਾਂ ਆਪਦੇ ਆਈ ਹੁੰਦੇ ਆ, ਜੜਾਂ ਨੂੰ ਦਾਤੀ ਪਾਉਂਦੇ ਆ, ਆਪਦਾ ਕਦੇ ਬਣੇ?
ਉਹ ਤਾਂ ਚੱਲ ਪ- ਮੰਨਦੇ ਆ, ਫਿਰ ਤੁਸੀਂ ਤਾਂ ਸਿਆਣੇ ਹੋ, ਕਿੱਕਰ ਸੋਂ ਵੀ ਸਿਆਣਾ ਗਾ, ਪਹਿਲਾਂ ਇਕੱਠੇ ਤਾਂ ਰਹਿੰਦੇ ਨੇ, ਹੁਣ ਗੱਲ ਕੀ ਹੋ ਗਈ ਕਿ ਉਹ ਵਿਆਹ- ਉਹਦਾ ਵਿਆਹ ਕਰਤਾ ਤਾਂ ਕਰਕੇ।
ਬਸ ਹੁਣ ਕਿੱਕਰ ਤੇ ਸੱਪ ਲੜ ਗਿਆ।
ਹੈਲੋ।
ਹਾਂਜੀ, ਕਿਵੇਂ ਹੋ?
ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਵਧੀਆ, ਕੀ ਕਰੀ ਜਾਂਦੇ ਸੀ?
ਕਰਨਾ ਤਾਂ ਕੀ ਆ, ਮੈਂ ਬੈਠਾ ਸੀ ਨਹਾ ਨੂਹ ਕੇ।
ਅੱਛਾ, ਮੈਂ ਕਹਿੰਦੀ ਸੀ ਤੁਸੀਂ ਕਦੋਂ ਆਉਂਗੇ ਮੈਨੂੰ ਲੈਣ?
ਅੱਛਾ, ਹਜੇ ਵੀ ਤੈਨੂੰ ਆਸ ਆ ਵੀ ਮੈਂ ਤੈਨੂੰ ਲੈਣ ਆਊਂਗਾ?
ਯਾਰ ਤੁਹਾਨੂੰ ਨੀ ਪਤਾ, ਸਾਡੇ ਘਰ ਦਾ ਨਾ ਮਾਹੌਲ ਬਾਹਲਾ ਵਿਗੜਿਆ ਪਿਆ। ਤੂੰ ਮੈਨੂੰ ਇੱਥੋਂ ਲੈ ਜਾ।
ਅੱਛਾ,
ਹਮ, ਭਾ ਹਾਂਜੀ।
ਤੇ ਆਪਣੇ ਘਰ ਦਾ ਹੈਂ? ਮੇਰਾ ਘਰ ਵੀ ਮੇਰਾ ਘਰ ਵੀ ਉੱਜੜਿਆਂ ਵਰਗਾ ਹੀ ਹੋ ਗਿਆ, ਤੁਹਾਡੇ ਘਰ ਦਾ ਤਾਂ ਮਾਹੌਲ ਵਿਗੜ ਗਿਆ। ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ 'ਤੇ ਪੂਰੇ ਖੜ੍ਹ ਜਾਂਦੇ, ਕਾਹਨੂੰ ਇੱਥੋਂ ਤੱਕ ਗੱਲ ਆਉਂਦੀ।
ਤੁਸੀਂ ਆਪ ਦੱਸੋ, ਉਹਦੇ ਵਿੱਚ ਮੇਰੀ ਕੋਈ ਗਲਤੀ ਹੈਗੀ ਆ?
ਤੇ ਫਿਰ ਮੇਰੀ ਕੀ ਗਲਤੀ ਆ? ਹੈਂ, ਮੈਂ ਤਾਂ ਤੁਹਾਡਾ ਚੰਗਾ ਹੀ ਕੀਤਾ ਸੀ, ਮਾੜਾ ਮੈਂ ਵੱਜ ਗਿਆ।
ਉਹੀ ਗੱਲ ਪਿੱਛੇ ਬਥੇਰਾ ਜਲੂਸ ਨਿਕਲੀ ਜਾਂਦਾ। ਰੋਜ਼ ਲੜਾਈ ਹੁੰਦੀ ਆ। ਆ ਭਾਬੀ ਵੀ ਹਨਾ, ਜਿਹਦੇ ਪਿੱਛੇ ਮੈਨੂੰ ਕੱਢਿਆ ਨਾ ਘਰੋਂ, ਇਹੀ ਗੱਲ ਗੱਲ ਤੇ ਮਿਹਣੇ ਦਿੰਦੀ ਆ, ਤੈਨੂੰ ਘਰੋਂ ਕੱਢਤਾ, ਤੂੰ ਇੱਥੇ ਬੈਠੀ ਆ, ਸਾਡੇ ਟੁਕੜਿਆਂ ਤੇ ਪਲਦੀ ਆ, ਛੱਤੀ ਸੌ ਕੁਛ ਬੋਲਦੀ ਆ ਮੈਨੂੰ।
ਤੇ ਫਿਰ ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਭਾਈ ਉਹ ਆਪਦੀ ਜ਼ਮੀਨ ਫਿਰ ਆਪੇ ਦੇਖ ਲੈਣਗੇ ਜੇ ਐਂ ਬੋਲਦੇ ਆ। ਠੀਕ ਆ, ਤੇਰਾ ਵੀ ਤਾਂ ਹਿੱਸਾ ਹੈਗਾ ਹੀ ਆ, ਤੂੰ ਆਪਦਾ ਹਿੱਸਾ ਲੈ ਲੈ ਇਹਨਾਂ ਤੋਂ, ਮੈਂ ਲੈ ਜਾਂਦਾ ਤੈਨੂੰ।
ਮੈਂ ਹਿੱਸਾ ਤੇ ਮੈਂ ਮੰਗਦੀ ਸੋਹਣੀ ਲੱਗਦੀ ਆ ਲੈ? ਕਿਹੜੀ ਭੈਣ ਹੁੰਦੀ ਆ ਆਪਦੇ ਭਰਾ ਨਾਲ ਹਿੱਸਾ ਵਟਾਉਂਦੀ ਆ?
ਤੇ ਫਿਰ ਇਹ ਅੱਛਾ, ਤੇ ਤੇ ਕਿਹੜਾ ਕਿਹੜੀ ਭਾਬੀ ਹੁੰਦੀ ਆ ਜਾਂ ਕਿਹੜਾ ਭਰਾ ਹੁੰਦਾ ਜਿਹੜਾ ਆਪਦੀ ਭੈਣ ਨੂੰ ਐਂ ਕਹਿੰਦਾ ਹੁੰਦਾ ਵੀ ਤੂੰ ਸਾਡੇ ਟੁਕੜਿਆਂ ਤੇ ਪਲਦੀ ਆ, ਇੱਥੇ ਸਾਨੂੰ ਰੋਡੀ ਲੱਗ ਗਈ।
ਭਰਾ ਨੇ ਮੈਨੂੰ ਕੁਛ ਨਹੀਂ ਕਿਹਾ। ਇਹ ਜਿੰਨੀ ਹੈਗੀ ਨਾ ਭਾਬੀ ਆ, ਇਹੀ ਬੋਲਦੀ ਆ ਆਪਦੀ ਮਾਂ ਪਿੱਛੇ ਲੱਗ ਕੇ। ਰਹਿੰਦ ਖੁੰਦੇ ਦੀ ਮਾਂ ਆ ਕੇ ਬਹਿ ਗਈ ਇੱਥੇ, ਗੱਲ ਗੱਲ ਤੇ ਮਿਹਣੇ ਦਿੰਦੀ ਆ ਸਾਨੂੰ ਮਾਵਾਂ ਧੀਆਂ ਨੂੰ।
ਉਹ ਯਾਰ ਫਿਰ ਤੇਰੀ ਭਾਬੀ ਨੂੰ ਵੀ ਫੇਰ ਹੀ ਅਕਲ ਆਊਗੀ ਜਾਂ ਤੂੰ ਕਹੇਂਗੀ ਵੀ ਭਾਈ ਮੇਰਾ ਹਿੱਸਾ ਦਿਓ, ਹੈਂ ਜ਼ਮੀਨ ਤਾਂ ਉਹਦੀ ਵੀ ਜਾਊਗੀ।
ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਤਾਂ ਲੜਾਈਆਂ ਕਰਨ ਤੇ ਜਿੰਨੇ ਹੈਗੇ ਆ।
ਬਸ ਨਹੀਂ ਫਰਕ ਪੈਂਦਾ ਤਾਂ ਬਸ ਠੀਕ ਆ, ਤੂੰ ਇਹਨਾਂ ਨਾਲ ਗੱਲ ਕਰ, ਮੈਂ ਤੈਨੂੰ ਲੈ ਜਾਨਾ, ਠੀਕ ਆ। ਤੂੰ ਇਹਨਾਂ ਨੂੰ ਕਹਿ ਦੇ ਭਾਈ ਮੇਰਾ ਹਿੱਸਾ ਦਿਓ, ਅਸੀਂ ਤਾਂ ਮੈਂ ਤਾਂ ਆਪਦਾ ਹਿੱਸਾ ਲੈ ਕੇ ਜਾਊਂਗੀ, ਨਾ ਮੈਂ ਮੁੜ ਕੇ ਆਵਾਂ ਤੇ ਨਾ ਜਾਵਾਂ ਬਸ।
ਗੱਲ ਸੁਣੋ, ਮੈਂ ਇਸ ਪਤਾ ਗੱਲਾਂ ਕਿੰਨੀਆਂ ਹੋਈਆਂ ਪਿਆ ਬੰਦ ਤੋਂ ਤਾਈ ਨੀ।
ਹਾਂ।
ਲੜੋ ਲੜਾਈ 'ਚ ਉਹਦੇ ਚਾਚੇ ਤੋਂ ਉਹਦਾ ਸਿਰ ਪਾਟ ਗਿਆ।
ਉਹ ਯਾਰ ਤੁਹਾਡੇ ਤਾਂ ਮੈਨੂੰ ਲੱਗਦਾ ਸਰਕਸ ਹੀ ਲੱਗੀ ਰਹਿੰਦੀ ਹੈ ਇੱਥੇ।
ਤੇ ਉਹਨੇ, ਗੱਲ ਤਾਂ ਸੁਣੋ, ਸਿਰ ਪਾਟ ਗਿਆ, ਉਹਨੇ ਆਪਣੇ ਉਹਦਾ ਲਾਡੀ ਦਾ ਨਾਮ ਲੈਤਾ, ਕਹਿੰਦੀ ਇਹਨੇ ਪਾੜਿਆ ਤੇ ਸਾਰਿਆਂ ਦਾ ਨਾਮ ਲਿਖਾਊਂਗਾ। ਕੁਲਦੀਪ ਕਹਿੰਦਾ ਤੁਹਾਡੇ ਸਾਰਿਆਂ ਦਾ ਵਿੱਚ ਹੀ ਤੁਹਾਡਾ, ਕਹਿੰਦਾ ਤੁਹਾਡਾ ਵੀ ਲਿਖਾਊਂਗਾ।
ਚਾ ਕੋਈ ਨਹੀਂ, ਮੇਰਾ ਤਾਂ ਕੀ ਕੋਈ ਬਾਂਦਰ ਧੁੱਪੇ ਬੰਧੂ ਲਿਖਾਊਗਾ ਮੇਰਾ ਨਾਂ, ਇਹੋ ਜਿਹੇ ਵੀਹ ਤੁਰੇ ਫਿਰਦੇ ਆ।
ਤੇ ਇੰਨਾ ਬੁਰਾ ਹਾਲ ਆ ਪਿਆ, ਉਹ ਚਾਚੇ ਨੂੰ ਨੀ ਆਉਂਦਾ ਵੀ ਸਾਡੇ ਪਿੱਛੇ ਜਵਾਕਾਂ ਦਾ ਘਰ ਖਰਾਬ ਹੋਈ ਜਾਂਦਾ।
ਅੱਛਾ, ਜੇ ਉਹਨੂੰ ਸ਼ਰਮ ਆਉਂਦੀ ਹੁੰਦੀ ਤਾਂ ਇੱਥੋਂ ਤੱਕ ਗੱਲ ਹੀ ਨਹੀਂ ਆਉਂਦੀ ਸੀ, ਸਾਰੇ ਪਵਾੜੇ ਤਾਂ ਉਹਦੇ ਹੀ ਪਾਏ ਆ।
ਤੈਨੂੰ ਇੱਕ ਗੱਲ ਹੋਰ ਦੱਸਾਂ, ਆਹ ਵਿਆਹ ਕਰਾਇਆ ਨਾ ਜਿਹੜਾ ਚਾਚੇ ਦਾ, ਬੰਤੋ ਤਾਈ ਨੇ ਕਰਾਇਆ।
ਨਾਲੇ ਪਹਿਲਾਂ ਕਹਿੰਦੇ ਸੀ ਉਹਨੇ ਕਰਾਇਆ, ਕੀ ਨਾਂ ਸੀ ਉਹਦਾ ਵਿਚੋਲੇ ਜੇ ਦਾ, ਤਾਂ ਤੇਜੇ ਦਾ।
ਤੇਜਾ, ਤੇਜਾ ਤੇਜਾ ਲੰਗੜਾ ਵੀ ਸੀਗਾ। ਤੇਜੇ ਲੰਗੜੇ ਨੂੰ ਲਾਡੀ ਵੀ ਤਾਂ ਫੜ ਕੇ ਲਿਆਇਆ ਸੀਗਾ, ਉਹਨੇ ਸਾਰਾ ਕੁਝ ਸੱਚ ਦੱਸਿਆ, ਕਹਿੰਦਾ ਬੰਤੋ ਨੇ ਕਿਹਾ ਸੀਗਾ ਮੈਨੂੰ ਤਾਂ, ਮੈਂ ਤਾਂ ਤਾਂ ਕਰਾਇਆ। ਤੇ ਪਤਾ ਨੀ ਕਿੰਨਾ ਲੱਖ ਦੋ ਲੱਖ ਰੁਪਏ ਲੈ ਕੇ ਖਾ ਗਈ ਉਹਦੇ ਤੋਂ।
ਦੇਖ ਲਾ।
ਉਹ ਤਾਂ ਕਹਿੰਦਾ ਮੈਂ ਤਾਂ ਸੱਤਰ ਕੁ ਹਜ਼ਾਰ ਰੁਪਏ ਲਿਆ ਸੀ, ਮੈਨੂੰ ਪੈਸੇ ਦੀ ਲੋੜ ਸੀਗੀ।
ਨਹੀਂ ਤੇ ਉਦੋਂ ਤਾਂ ਇਹ ਦੋਨੇ ਪਾਸੇ ਗੱਲਾਂ ਕਰਦੀ ਸੀ ਜਦੋਂ ਵਿਆਹ ਤੋਂ ਬਾਅਦ ਉਹਦੇ ਆਏ ਆ ਉਹ ਆਏਂ ਕਰਦੇ ਆ, ਹੈਂ ਵੇਖ ਲਾ ਲੜਾਈ ਤਾਂ ਇਹਦੇ ਪਰੋਂ ਹੀ ਹੋਈ ਆ, ਇੱਥੋਂ ਤੱਕ ਵਧੀਆ ਹੋ ਗਿਆ ਜੇ ਸਿਰ ਪਾੜ ਗਿਆ ਤਾਂ।
ਹੂੰ। ਉਹੀ ਤਾਂ ਗੱਲ, ਲੜਾਈ ਸਾਰੀ ਤਾਂ ਇਹਦੇ ਪੈਰੋਂ ਹੀ ਹੋਈ ਸੀਗੀ, ਜਿੰਨੇ ਉਹ ਗੱਲਾਂ ਕਰਾਉਂਦੀ ਸੀ ਇਹੀ ਕਰਦੀ ਸੀਗੀ ਇੱਧਰ ਉੱਧਰ।
ਯਾਰ ਹੁਣ ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਦੱਸ ਵੀ ਠੀਕ ਆ, ਤੂੰ ਜੇ ਇੱਥੇ ਆਉਣਾ ਤਾਂ ਇਹਨਾਂ ਨੂੰ ਕਹਿ ਦੇ ਵੀ ਜ਼ਮੀਨ ਦਾ ਹਿੱਸਾ ਦਿਓ ਭਾਈ, ਮੈਂ ਤੈਨੂੰ ਆ ਕੇ ਲੈ ਜਾਂਦਾ, ਬਸ ਗੱਲ ਮੁੱਕੀ।
ਮੇਰੀ ਗੱਲ ਸੁਣੋ, ਹਜੇ ਮੈਂ ਕੋਈ ਗੱਲ ਨਹੀਂ ਕਰਨੀ ਕਿਉਂਕਿ ਉਹ ਕਕਣਾ ਕਹਿੰਦਾ ਮੈਂ ਤੁਹਾਡੇ ਖਿਲਾਫ ਵੀ ਰਿਪੋਰਟ ਕਰਾ ਕੇ ਆਉਣਾ, ਥਾਣੇ ਜਾਣਾ, ਨਾਮ ਲਿਖਾਉਣਾ। ਜਿੰਨਾ ਚਿਰ ਇਹੀ ਗੱਲ ਨਹੀਂ ਕਲੀਅਰ ਹੁੰਦੀ ਹਨਾ, ਉਹਨਾਂ ਟਾਈਮ ਮੈਂ ਕੋਈ ਗੱਲ ਨਹੀਂ ਕਰ ਸਕਦੀ। ਵੀਰਾ ਤਾਂ ਘਰੇ ਨਹੀਂ ਵੜਿਆ।
ਚਾ ਬਸ ਠੀਕ ਆ, ਫਿਰ ਬੈਠੀ ਰਹਿ ਇੱਥੇ, ਜਿੱਦੇ ਕਲੀਅਰ ਹੋ ਗਈ ਗੱਲ ਉਦੇ ਮੈਂ ਲੈ ਜਾਊਂਗਾ।
ਤੇ ਕਿੰਨਾ ਟਾਈਮ ਹੋ ਗਿਆ, ਕਿੰਨਾ ਕੁ ਟਾਈਮ ਮੈਂ ਬੈਠੀ ਰਹੂੰਗੀ? ਲੋਕ ਵੀ ਕਹਿੰਦੇ ਕੁੜੀ ਘਰੇ ਬਿਠਾ ਰੱਖੀ ਆ।
ਲੋਕਾਂ ਨੂੰ ਪਤਾ ਹੀ ਆ ਸਾਰਾ, ਤੁਹਾਡੀਆਂ ਕਰਤੂਤਾਂ ਦਾ ਪਤਾ ਨਹੀਂ।
ਨਾ ਫਿਰ ਤੁਹਾਨੂੰ ਕਿਹੜਾ ਕਹਿੰਦੇ ਨਹੀਂ ਹੋਣਗੇ ਵੀ ਘਰੋਂ ਕੱਢਤੀ ਇਹਨਾਂ ਨੇ।
ਹਾਂ ਮੈਨੂੰ ਤਾਂ ਅਗਲਾ ਕਿਵੇਂ ਕਹੂ, ਮੈਂ ਸਹੀ ਆ ਆਪਦੀ ਥਾਂ ਤੇ।
ਯਾਰ ਕੀ ਤੂੰ ਇਹਨਾਂ ਦੀ ਜ਼ਮੀਨਾਂ ਤੋਂ ਕੀ ਲੈਣਾ? ਪਹਿਲਾਂ ਮੈਨੂੰ ਐਂ ਦੱਸ, ਰੱਬ ਨੂੰ ਤਾਂ ਆਪਣੇ ਕੋਲ ਸਾਰਾ ਕੁਝ ਹੈਗਾ।
ਯਾਰ ਮੇਰੀ ਗੱਲ ਸੁਣ, ਜਦੋਂ ਅੱਜ ਤੇਰੀਆਂ ਰੋਟੀਆਂ ਪਰਖਦੇ ਆ ਉਹ, ਸਵੇਰ ਨੂੰ ਮੇਰੇ ਆਏ ਦੀਆਂ ਵੀ ਉਹ ਬੇਇੱਜ਼ਤੀ ਕਰਨਗੇ, ਮੇਰੀਆਂ ਰੋਟੀਆਂ ਪਰਖਣਗੇ, ਹੈਂ ਫਿਰ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਠੀਕ ਆ ਤੇਰਾ ਹਿੱਸਾ ਹੈਗਾ ਘਰ 'ਚ, ਜੇ ਤਾਂ ਅਗਲਾ ਵਰਤ ਕੇ ਰਾਜੀ ਹੋਵੇ ਫਿਰ ਤਾਂ ਹਿੱਸਾ ਛੱਡਿਆ ਜਾਂਦਾ ਹੁੰਦਾ, ਜਦੋਂ ਅਗਲਾ ਵਰਤ ਕੇ ਨਹੀਂ ਰਾਜੀ, ਠੀਕ ਆ ਤੂੰ ਆਪਦਾ ਹਿੱਸਾ ਲੈ ਆ ਜਾ, ਬਸ ਆਪਾਂ ਆਪਦੇ ਘਰੇ ਵਧੀਆ ਖੁਸ਼ ਰਹਾਂਗੇ।
ਮੈਂ ਕੋਈ ਗੱਲ ਨਹੀਂ ਕਰ ਸਕਦੀ ਹਜੇ ਹਿੱਸੇ ਦੀ, ਕੋਈ ਨਾ ਬਾਅਦ ਵਿੱਚ ਦੇਖਾਂਗੇ ਜਦੋਂ ਕੁਝ ਹੁੰਦਾ।
ਚੱਲ ਕੋਈ ਨਹੀਂ, ਮੈਂ ਦੇਖਦਾ, ਮੈਂ ਆਉਣਾ ਫਿਰ, ਮੈਂ ਆਪ ਹੀ ਕਰੂੰ ਗੱਲ ਇਹਨਾਂ ਨਾਲ।
ਆਹੋ, ਤੁਸੀਂ ਆ ਜਿਓ, ਨਾਲੇ ਮੈਨੂੰ ਲੈ ਜਾਓ, ਜਿਹੜੀ ਗੱਲ ਕਰਨੀ ਹੈ ਕਰ ਲਿਓ, ਪਰ ਹਜੇ ਕੋਈ ਹਿੱਸੇ ਹੁੱਸੇ ਦੀ ਗੱਲ ਨਾ ਕਰਿਓ ਤੁਸੀਂ, ਮਗਰ ਸੋਹਣੇ ਲੱਗਦੇ ਹਿੱਸੇ ਦੀ ਗੱਲ।
ਤੇ ਫਿਰ ਮੈਂ ਤਾਂ ਹੀ ਤਾਂ ਤੈਨੂੰ ਕਹਿਣਾ, ਤੈਨੂੰ ਤਾਂ ਸ਼ਰਮ ਨਹੀਂ ਆਉਂਦੀ ਆਪ ਨੂੰ ਤਾਂ।
ਮੈਨੂੰ ਜੇ ਸ਼ਰਮ ਹੈਗੀ, ਮੈਂ ਤਾਂ ਹੀ ਕਹਿੰਦੀ ਵੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰ ਸਕਦੀ ਮੇਰੇ ਭਰਾ ਨਾਲ।
ਉਹ
ਜ਼ਮੀਨਾਂ ਪਿੱਛੇ ਤਾਂ ਪਹਿਲਾਂ ਲੜਾਈਆਂ ਹੋਈ ਜਾਂਦੀਆਂ ਨੇ, ਉਹੀ ਹੈ ਜਿਹੜਾ ਹੈਗਾ ਉਹਦੇ ਵਿੱਚ ਮੈਂ ਵਿੱਚ ਮੈਂ ਕਹੀ ਜਾਵਾਂ ਮੇਰਾ ਹਿੱਸਾ ਦਿਓ ਮੈਨੂੰ।
ਚੱਲ ਕੋਈ ਨਹੀਂ, ਜੇ ਤੈਨੂੰ ਸ਼ਰਮ ਆਉਂਦੀ ਹੈ ਨਾ, ਕੋਈ ਨਹੀਂ, ਮੈਂ ਆਪੇ ਲੈ ਲੂੰਗਾ ਹਿੱਸਾ ਤਾਂ।
ਠੀਕ ਹੈ ਯਾਰ, ਤੁਸੀਂ ਆਓਗੇ ਹੁਣ?
ਹਾਂ, ਆਹੋ, ਕੋਈ ਨਹੀਂ, ਆ ਜਾਊਂਗਾ ਮੈਂ।
ਚੰਗਾ।
ਐਂ ਵੀ ਕਰਿਆ, ਪਹਿਲਾਂ ਤਾਂ ਐਂ ਸੀ ਵੀ ਤੈਨੂੰ ਆਪ ਨੂੰ ਹਿੱਸਾ ਮੰਗਣਾ ਪਊ, ਹੁਣ ਤਾਂ ਇਹ ਵੀ ਆਦੀ ਭਾਬੀ ਨਾਲ ਵਿਗੜੀ ਬੈਠੀ ਆ। ਹੁਣ ਲੋਹਾ ਗਰਮਾ ਮਾਰ ਹਥੌੜਾ ਜਾ ਕੇ ਉੱਤੇ ਉੱਤੇ।